ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਨਮੋਲ ਲੋਪੋ ਤੇ ਅੱਜ ਤੁਹਾਨੂੰ ਕੁਆਲਿਟੀ ਫਰਨੀਚਰ ਤੇ ਲੈ ਕੇ ਆ ਗਿਆ। ਜਿਹੜਾ ਫਰਨੀਚਰ ਆ ਬਹੁਤ ਘੈਂਟ ਮਿਲਦਾ, ਮਤਲਬ ਵੀ ਬਹੁਤ ਹੀ ਸਸਤਾ ਤੇ ਘੈਂਟ ਫਰਨੀਚਰ ਤੇ ਤੁਹਾਨੂੰ ਲੈ ਕੇ ਆ ਗਿਆ। ਆ ਜਾਓ ਕਰਾਂ ਅੰਦਰ, ਬਾਈ ਦਾ ਸਾਰਾ ਵੱਡਾ ਸ਼ੋਰੂਮ ਬਣਿਆ ਹੋਇਆ ਹੈਗਾ ਜੀ। ਬਹੁਤ ਘੈਂਟ ਘੈਂਟ ਇੱਥੇ ਤੁਹਾਨੂੰ ਆਪਾਂ ਨੂੰ ਆਈਟਮਾਂ ਮਿਲ ਜਾਣਗੀਆਂ, ਮਤਲਬ ਬੈੱਡ, ਸੋਫੇ, ਗੱਦੇ, ਮਤਲਬ ਕਿਆ ਬਾਤਾਂ ਹੀ ਆ, ਪੂਰਾ ਐਂਡ ਕਰਾਇਆ ਪਿਆ ਬਾਈ ਦਾ। ਤੇ ਉਹ ਅੱਗੇ ਆ ਬਾਈ, ਉਹਦੇ ਨਾਲ ਸਾਰੀ ਗੱਲਬਾਤ ਕਰਾਂਗੇ ਗਾਂਹ ਜਾ ਕੇ ਤੇ ਪੁੱਛਦੇ ਆ ਬਾਈ ਨੂੰ ਕਿਹਦਾ ਪ੍ਰਾਈਸ ਕਿੰਨਾ ਤੇ ਕਿਹੜੇ ਦਾ ਕਿੰਨਾ ਹੈ। ਐਦਾਂ ਜਿਵੇਂ ਆ ਕਾਰਨਰ ਲੱਗੇ ਹੋਏ ਆ, ਸੋਫੇ ਲੱਗੇ ਹੋਏ ਆ ਕਾਰਨਰ ਵਾਲੇ, ਮਤਲਬ ਕਿਆ ਬਾਤਾਂ ਹੀ ਹੋਈਆਂ ਪਈਆਂ ਹੈਗੀਆਂ। ਪੁੱਛਦੇ ਆ ਬਾਈ ਨਾਲ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਤੁਸੀਂ ਦੱਸੋ।
ਇੱਕ ਵਾਰੀ ਵੀਰੇ ਮਾੜਾ ਜਿਹਾ ਐਡਰੈਸ ਬੋਲਦੇ ਆਪਾਂ, ਹੈ ਕਿੱਥੇ ਆ? ਮੈਨੂੰ ਕਈ ਵਾਰੀ ਕਮੈਂਟ ਦੇ ਵਿੱਚ ਆਇਆ ਵੀ ਬਾਈ ਐਡਰੈਸ ਪਹਿਲਾਂ ਤੁਸੀਂ ਦੱਸ ਦਿਆ ਕਰੋ ਕਿਤੇ।
ਬਿਲਕੁਲ ਜੀ, ਆਪਣਾ ਬਾਈ ਜੀ ਐਡਰੈਸ ਹੈਗਾ ਪਿੰਡ ਬਦਰਾ। ਇਹ ਧੌਲਾ ਫੈਕਟਰੀ ਤੋਂ ਆਜੋ, ਚਾਹੇ ਹਸਪਤਾਲ ਕਲਾਂ ਵਾਲੇ ਰੋਡ ਤੋਂ ਆਜੋ, ਜਿਹੜੇ ਮਰਜ਼ੀ ਆਪਣੇ ਸੈਂਟਰ 'ਚ ਪਿੰਡ ਆ ਜਾਂਦਾ ਹੈਗਾ। ਧੂਰਕੋਟ ਬਦਰਾ, ਰੂੜੇ ਕੇ ਧੂਰਕੋਟ ਬਦਰਾ, ਮਾਨਸਾ ਰੋਡ ਤੋਂ।
ਤੇ ਇੱਕ ਵਾਰੀ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਆਪਣਾ ਹੈਗਾ 82888 50741, ਪਿੰਡ ਬਦਰਾ ਬਾਈ, ਡਿਸਟ੍ਰਿਕਟ ਬਰਨਾਲਾ ਚ ਆ ਗਿਆ ਆਪਣਾ ਇਹ।
ਮਤਲਬ ਵੀ ਬਾਈ ਨੇ ਨਾ ਫਰਨੀਚਰ ਦਾ ਕੰਮ ਹੈ ਜਿਹੜਾ ਸਸਤਾ ਤੇ ਘੈਂਟ, ਮਤਲਬ ਬਾਕਮਾਲ ਕੀਤਾ ਪਿਆ ਬਾਈ। ਮਤਲਬ ਬੰਦਾ ਬਹੁਤ ਘੈਂਟ ਆ, ਚੰਗੇ ਕੰਮ ਕਰਦਾ ਏ, ਚੰਗਾ ਕਾਰੀਗਰ ਆ ਜੀ।
ਬਿਲਕੁਲ ਜੀ, ਬਿਲਕੁਲ।
ਤੇ ਬਾਈ
ਜਿੰਨਾ ਤੁਸੀਂ ਬੋਲਿਆ ਓਨਾ ਧੰਨਵਾਦ, ਪਰ ਆਪਾਂ ਜਿਹੜਾ ਤੁਹਾਡੀ ਗੱਲ ਤੇ ਖਰੇ ਉਤਰਾਂਗੇ ਜਿੰਨਾ ਕਰਿਆ।
ਜੀ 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 ਵੀਰੇ, ਮੈਨੂੰ ਆਹ ਮਾੜਾ ਜਿਹਾ ਦੱਸ ਦੋਗੇ ਇਹਦਾ ਕੀ ਪ੍ਰਾਈਸ ਰਹੂਗਾ?
ਹਾਂਜੀ ਹਾਂ। ਹਾਂ, ਇਹ ਬਾਈ ਜੀ ਹੈਗਾ 9 ਸੀਟਡ, 7 ਸੀਟਡ, 2 ਸੀਟਡ ਪਫੀਆਂ ਆ ਗਈਆਂ, ਇਹਦੇ ਚ ਟੇਬਲ ਆ ਗਿਆ ਵਿਦ ਟੇਬਲ ਨਾਲ।
ਜੀ ਜੀ ਵੀਰੇ।
ਪਰ ਇਹ 9 ਸੀਟਡ ਹੈ। ਜੇ ਮਾਰਕੀਟ ਦਾ ਰੇਟ ਸ਼ਹਿਰਾਂ ਦਾ ਦੇਖੀਏ ਤਾਂ ਇਹ ਬਹੁਤ ਜ਼ਿਆਦਾ। ਇਹ ਚ ਗੱਦੀ ਜਿਹੜੀ ਪਈ ਹੋਈ ਹੈ ਬਹੁਤ ਵਧੀਆ ਕੁਆਲਿਟੀ ਦੀ, HR ਪਾਉਂਦੇ ਹੈਗੇ, ਆਪਾਂ ਨੂੰ ਉਸੇ ਰੇਟ ਹੀ ਪੈ ਜਾਂਦੀ ਹੈਗੀ।
ਜੀ ਜੀ ਵੀਰੇ।
ਜੇ ਆਪਾਂ ਮਾਰਕੀਟ ਦਾ ਰੇਟ ਦੇਖੀਏ ਤਾਂ ਇਹ 38 38,000, 40,000, 45,000 ਲੋਕ ਐਂ ਸੇਲ ਕਰਦੇ ਨੇ।
ਜੀ।
ਆਪਾਂ ਸਿਰਫ 32,000 ਰੁਪਏ ਰੇਟ ਰੱਖਿਆ ਹੋਇਆ ਇਹਦਾ, ਸਿਰਫ 32।
ਆਪਾਂ ਸਿਰਫ ਹੀ 32,000 9 ਸੀਟਡ ਦਾ।
ਹਾਂਜੀ, 9 ਸੀਟਡ ਦਾ ਨਾਲੇ। ਹਾਂ, ਲੋਕ 7 32 ਦਾ ਦਿੰਦੇ ਹੈਗੇ।
ਮੰਨ ਲਾ ਵੀ ਸ਼ਹਿਰਾਂ ਵਾਲੇ ਵੀ ਬਾਈ ਹੋਣਾਂ ਕੋਲੋਂ, ਜਿਹੜੇ ਵੱਡੇ ਸ਼ਹਿਰਾਂ ਵਾਲੇ ਵੀ ਕਾਲ ਕਰਕੇ ਸਮਾਨ ਆ ਜਿਹੜਾ ਇੱਥੋਂ ਖਰੀਦਦੇ ਆ, ਸਸਤਾ ਤੇ ਘੈਂਟ ਕੁਆਲਿਟੀ ਦਾ ਬਾਈ ਦਾ ਮਤਲਬ ਕੰਮ ਕੀਤਾ ਹੋਇਆ।
ਹਾਂਜੀ,
ਤੇ ਅੱਗੇ ਵੀਰੇ ਮਤਲਬ ਆਹ ਮੈਨੂੰ ਯਾਰ ਬਹੁਤ ਚੇਅਰਾਂ ਘੈਂਟ ਲੱਗੀਆਂ ਹੋਈਆਂ ਹੈਗੀਆਂ ਵੀਰੇ, ਆਹ ਵਾਲੀਆਂ।
ਬਿਲਕੁਲ ਜੀ, ਬਿਲਕੁਲ। ਹਾਂਜੀ, ਇਹ 9 ਸੀਟਡ ਇਹ ਆ ਗਿਆ ਜੀ ਸੋਫਾ।
ਜੀ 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 ਜੀ।
ਆਹ ਤਾਂ ਅੱਡ 5 ਸੀਟਡ ਆ ਗਿਆ, ਇਹਦੇ ਨਾਲ ਧਰਿਆ ਪਿਆ। ਇਹ 9 ਸੀਟਡ ਆ ਗਿਆ, 2 ਚੇਅਰ ਆ ਗਈ, ਹਾਈ ਨੈਕ ਚੇਅਰ ਵੱਜਦੀ ਆ ਇਹ।
High neck.
ਹਾਂਜੀ ਹਾਂਜੀ, ਹਾਈ ਨੈਕ ਚੇਅਰ ਆ ਗਈ, ਮਹਾਰਾਜਾ ਚੇਅਰ ਕਹਿ ਦਿੰਦੇ ਆ।
ਜੀ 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 ਜੀ।
ਬੈਠੋਗੇ ਤੁਸੀਂ, ਬਹਿ ਕੇ ਦੇਖੋ, ਬਾਕੀ ਕਹੋਗੇ ਵੀ ਹਾਂ ਠੀਕ ਹੈ।
ਮਤਲਬ ਫੀਲਿੰਗ ਹੀ ਵੱਖਰੀ ਆਉਂਦੀ ਹੈ ਨਾ ਜਦੋਂ ਬੰਦਾ ਬੈਠ ਜਾਂਦਾ।
ਹਾਂਜੀ ਹਾਂ, ਇਹ ਆ ਗਿਆ ਜੀ ਇਹਦੇ ਨਾਲ 7 ਸੀਟਡ, 2 ਸੀਟਡ, ਇਹ ਵੀ 9 ਸੀਟਡ ਹੈ।
ਜੀ।
ਹੈਡ ਰੈਸਟ ਇਹਦੇ ਨਾਲ ਆ ਗਏ।
ਹੈਡ ਰੈਸਟ
ਹਾਂ, ਸਪੈਸ਼ਲ ਜਿੱਥੇ ਮਰਜ਼ੀ ਖੜਾ ਕੇ ਹੈਡ ਰੈਸਟ ਵਾਲਾ ਕਰਨਾ ਹੈ।
ਮਤਲਬ ਇਹ ਜਿੱਥੇ ਮਰਜ਼ੀ ਐਡਜਸਟਮੈਂਟ ਆਪਾਂ ਕਰ ਸਕਦੇ ਹਾਂ।
ਹਾਂ, ਜਿੱਥੇ ਮਰਜ਼ੀ ਐਡਜਸਟਮੈਂਟ।
ਤੇ
ਬਟਨ ਪਏ ਹੋਏ ਆ, ਬਾਜੂ ਪੂਰਾ ਟੌਪ ਦਾ ਜੀ ਇਹਦਾ।
ਜੀ
ਇਹ ਵੀ ਆਪਾਂ ਤੁਹਾਨੂੰ ਘੱਟੋ ਘੱਟ 65,000, 70,000, ਕੋਈ 60,000 ਇਸ ਲੋਟ ਆਪਾਂ ਵੀ ਸੇਲ ਕੀਤਾ ਹੈਗਾ, ਪਰ ਹੁਣ ਆਫਰ ਦੇ ਵਿੱਚ ਸਿਰਫ 35,000 ਰੁਪਏ ਦਾ ਚੱਲ ਰਿਹਾ ਆਪਣੇ ਕੋਲ।
ਜੀ ਸਿਰਫ ਹੀ 35,000 ਰੁਪਏ।
ਸਿਰਫ 35,000, 2 ਚੇਅਰ ਨੇ ਇਹ ਹਾਈ ਨੈਕ ਵਾਲੀਆਂ ਨਾਲ, 10,000 ਦੀ 9,000 ਦੀ ਇਕੱਲੀ ਚੇਅਰ ਬਣਦੀ ਆ।
ਜੀ। ਹਾਂ, 10,000 ਦੀ ਮੰਨ ਲਾ ਘੱਟ ਤੋਂ ਘੱਟ ਉਹ ਚੇਅਰਾਂ ਹੀ ਹੋ ਜਾਂਦੀਆਂ।
ਹਾਂਜੀ
ਤੇ ਵੀਰੇ ਅੱਗੇ ਆਹ ਸੋਫਾ ਵੀ ਆਹ ਵਾਲਾ, ਇਹਦਾ ਕੀ ਪ੍ਰਾਈਸ ਰਹਿਣ ਵਾਲਾ ਹੈ?
ਹਾਂਜੀ ਹਾਂਜੀ, ਇਹ ਸੋਫਾ ਵੀ 9 ਸੀਟਡ ਆ ਗਿਆ ਬਾਈ ਜੀ।
ਜੀ।
ਬੈਠੋ ਤੁਸੀਂ, ਬਹਿ ਕੇ ਦੇਖੋ ਪਹਿਲਾਂ ਇਹਦੇ ਉੱਪਰ।
ਡਾਇਮੰਡ ਫੁੱਲ ਪਾਏ ਹੋਏ ਆ ਇਹਦੇ 'ਚ, ਸਟੀਲ ਦੇ ਪੈਰ ਨੇ,
ਮਤਲਬ ਵੀ ਇਦਾਂ ਜਿਹੜੀ ਫੀਲਿੰਗ ਹੈ ਜਿਹੜੀ ਬਹਿ ਕੇ ਆਉਂਦੀ ਹੈ, ਮਤਲਬ ਸਵਾਦ ਆਉਂਦਾ ਜਿਹੜਾ ਬਹਿ ਕੇ।
ਸਵਾਦ ਹੁੰਦਾ। ਹਾਂ, ਇਹ ਥੋੜ੍ਹਾ ਜਿਹਾ ਨਾ ਜਿਵੇਂ ਕਹਿੰਦੇ ਵੀ ਉਹਨਾਂ ਦੀ ਜ਼ਿਆਦਾ ਬੈਕ ਬੜੀ ਆ ਗਈ, ਇਹਨੇ ਛੋਟੀ ਤਿਆਰ ਕਰਵਾਈ ਹੋਈ ਹੈ ਵੀ ਜਿਹੜੇ ਲੋਕ ਨਾ ਸਿੰਪਲ ਸੋਫਾ ਭਾਲਦੇ ਨੇ, ਆਪਾਂ ਕਹਿੰਦੇ ਰੂਮ 'ਚ ਧਰਿਆ ਹੋਵੇ, ਬੜਾ ਊਟ ਪਟਾਂਗ ਜਾਣਾ ਹੋਵੇ।
ਜੀ
ਇੱਧਰ ਲੱਕੜ ਦਾ ਬਾਜੂ ਆ ਗਿਆ।
ਜੀ,
ਇਹਦਾ ਵੀ ਆਪਾਂ ਮੰਨ ਕੇ ਚੱਲੋ ਵੀ 9 ਸੀਟਡ ਸੋਫਾ ਹੈ, ਲੋਕ 35, 40, 50 ਐਸ ਰੋਡ ਸੇਲ ਕਰਦੇ ਆ, ਇਹ ਆਪਾਂ 24,000 ਰੁਪਏ ਸੇਲ ਕਰਦੇ ਆਂਗੇ 9 ਸੀਟਡ, ਸਿਰਫ 24,000 9 ਸੀਟਡ ਜੀ।
ਸਿਰਫ ਹੀ 24,000 ਰੁਪਏ
ਤਿਆਰ ਕਰਵਾਉਣਾ ਆਰਡਰ ਤੇ ਆਰਡਰ ਦਿਓ, ਫੋਟੋ ਦਿਓ, ਕਹੇ ਜੀ ਮਰਜ਼ੀ ਦਿਓ, ਬਾਜ਼ਾਰ 'ਚ ਰੇਟ ਪੁੱਛਿਆ ਉਹ ਜੇ ਕੋਈ 5500 ਰੁਪਏ ਪਰ ਸੀਟ ਤਿਆਰ ਕਰਦਾ, ਆਪਾਂ ਤੁਹਾਨੂੰ ਸਿਰਫ ਤੋਂ ਸਿਰਫ 4500 ਰੁਪਏ, 4200 ਰੁਪਏ ਸੀਟ ਤੇ ਤਿਆਰ ਕਰਵਾ ਦਾਂਗੇ।
ਜੀ, ਮਤਲਬ ਵੀ ਇੰਨਾ ਫਰਕ ਪਿਆ। ਤੇ ਵੀਰੇ ਯਾਰ ਇੱਕ ਗੱਲ ਮੇਰੇ ਕਿਤੇ ਨਾ ਕਿਤੇ ਮਤਲਬ ਮਨ ਜਿਹਨੂੰ ਰੜਕ ਰਹੀ ਸੀਗੀ ਵੀ ਆਪਾਂ ਤਾਂ ਯਾਰ ਪਿੰਡਾਂ 'ਚ ਬੈਠੇ ਆ
ਇੰਨਾ ਇੰਨਾ ਫਰਕ ਨਾ ਪਿਆ। ਹਾਂਜੀ, ਇਹ ਸਿਸਟਮ ਕੀ ਹੈ ਜੀ, ਮੇਰੇ ਕੋਲ ਜਿਹੜਾ ਕਸਟਮਰ ਆਉਣਾ ਹੈਗਾ ਉਹ ਸਿਰਫ ਘਰ ਵਾਲਾ ਪਿੰਡ ਵਾਲਾ ਹੀ ਆਉਣਾ ਹੈਗਾ। ਪਿੰਡ ਵਾਲਿਆਂ ਨੂੰ ਪਤਾ ਵੀ ਉਹ ਜੇ ਇੱਕ ਵਾਰੀ ਚੀਜ਼ ਲੈ ਗਏ, ਜੇ ਖਰਾਬ ਹੋ ਗਈ ਤਾਂ ਤੈਨੂੰ ਲਾਂਭਾ ਲੈਣ ਆਉਣਗੇ ਸਪੈਸ਼ਲ।
ਜੀ। ਜੀ, ਸ਼ਹਿਰ 'ਚ ਨਹੀਂ ਕਿੰਨੇ ਜਾਣਾ
ਸ਼ਹਿਰ 'ਚ ਕੋਈ ਨਹੀਂ ਜਾਂਦਾ, ਅਗਲਾ ਕਹਿੰਦਾ ਲੈ ਆ ਜਾਂਦਾ ਜੀ, ਉਹਦੇ ਕੀ ਜਾਵਾਂਗੇ, ਮੂੰਹ ਲੱਗਾਂਗੇ, ਕਿਵੇਂ ਕਰਾਂਗੇ।
ਜੀ।
ਇੱਥੇ ਤਾਂ ਰਿਸ਼ਤੇਦਾਰੀ ਤੋਂ ਰਿਸ਼ਤੇਦਾਰੀ ਚੱਲ ਕੇ ਅਗਲਾ ਆਉਂਦਾ ਹੈਗਾ, ਅਗਲਾ ਸਾਧਨ ਲੈ ਕੇ ਉਹਦੇ ਗੇਟ ਤੇ ਵੱਜਦਾ, ਬਾਈ ਜੀ ਆਹ ਕੀ ਦਿੱਤਾ ਸਾਨੂੰ, ਇਹ ਦਿੱਤਾ।
ਤੇ ਆਪਾਂ ਵੀਰੇ ਇਹ ਡਿਲੀਵਰੀ ਹੈ ਜਿਹੜੀ, ਮਤਲਬ ਵੀ ਅੱਜ ਆਪਾਂ ਨੂੰ ਕੋਈ ਆਰਡਰ ਕਰਦਾ ਏ, ਆਪਾਂ ਕਿੰਨੇ ਕਿਲੋਮੀਟਰ ਤੱਕ ਆਪਦੇ ਰਿਸਕ ਤੇ ਜਾਂ ਆਪਾਂ ਫ੍ਰੀ ਕਿਸ ਨੂੰ?
ਹਾਂਜੀ ਜੀ ਜੀ ਜੀ। ਆਪਾਂ ਬਾਈ ਜੀ 30 ਕਿਲੋਮੀਟਰ ਤੱਕ, 50 ਕਿਲੋਮੀਟਰ ਤੱਕ ਡਿਲੀਵਰੀ ਫ੍ਰੀ ਕਰ ਦਿੰਦੇ ਆ। ਜੇ ਆਪਾਂ 70 ਕਿਲੋਮੀਟਰ ਵੀ ਕਰਾਉਣੀ ਆ, ਉਹ ਤੁਹਾਡੇ ਤੇ ਡਿਪੈਂਡ ਹੈ ਵੀ ਤੁਸੀਂ ਕਿੰਨੇ ਦਾ ਮਾਲ ਖਰੀਦਦੇ ਹੋ।
ਜੀ
ਹੁਣ ਜੇ ਤੁਸੀਂ ਲੱਖ ਰੁਪਏ ਦਾ ਮਾਲ ਖਰੀਦਦੇ ਹੋ ਤਾਂ ਆਪਾਂ 60-70 ਕਿਲੋਮੀਟਰ ਤੱਕ ਵੀ ਦੇ ਦਾਂਗੇ। ਜੇ ਹੁਣ ਕੋਈ ਖਰੀਦ ਇੱਕ ਸੋਫਾ 10,000 ਦਾ ਲੈ ਰਿਹਾ, ਉਹਨੂੰ ਆਪਾਂ ਸਿਰਫ 10,000 9,000 ਦਾ ਸੋਫਾ ਦਿੰਦੇ ਆ।
ਜੀ
5 ਸੀਟਰ ਜਿਹੜਾ ਆਪਣੇ ਕੋਲ ਸੋਫਾ ਹੈ ਉਹ ਸਿਰਫ 9,000 ਰੁਪਏ ਦਾ ਹੈ।
ਜੀ,
ਆਪਾਂ 9,000 ਦਾ ਸੋਫਾ ਦਿੰਦੇ ਹਾਂ, ਉਹਤੇ ਆਪਾਂ 2,000 ਰੁਪਈਆ ਖਰਚਾ ਕਰ ਦਈਏ, ਉਹ ਨਹੀਂ ਹੋਣਾ ਹੈਗਾ।
ਉਹ ਨਹੀਂ ਹੋਣਾ ਹੈਗਾ, ਉਹ ਨਹੀਂ ਹੈਗਾ।
ਹਾਂਜੀ ਹਾਂ।
ਤੇ ਇੱਕ ਵੀਰੇ ਆਹ ਮੈਨੂੰ ਮਹਾਰਾਜਾ ਸਟਾਈਲ ਆ ਜਿਹੜਾ ਯਾਰ, ਆਹ ਤੇਰਾ ਮਤਲਬ ਵੀ।
ਇਹ ਸਾਰਾ ਆਪਣੇ ਹੱਥੀਂ ਤਿਆਰ ਕੀਤਾ ਹੋਇਆ ਜੀ ਵਰਕ। ਜੇ ਕੋਈ ਕਹਦੇ ਵੀ ਹਾਂ ਰੈਡੀਮੇਡ ਜਾਂ ਕੁਝ ਹੋਰ ਆ, ਜਦੋਂ ਮਰਜ਼ੀ ਸਾਨੂੰ ਆਰਡਰ ਦਿਓ, ਇਹਦੇ ਨਾਲ ਦਾ ਜਿਹੋ ਜਿਹਾ ਮਰਜ਼ੀ ਕਲਰ ਲਵਾ ਲਓ, ਜਿਹੋ ਜਿਹਾ ਮਰਜ਼ੀ ਬਟਨ ਪਵਾ ਲਓ, ਜਿਹੋ ਜਿਹਾ ਮਰਜ਼ੀ ਸਨਮਾਈਕਾ ਲਵਾ ਲਓ, ਕੋਲੇ ਬਹਿ ਜਾਣਾ, ਤੁਹਾਨੂੰ 3 ਦਿਨਾਂ ਦੇ ਵਿੱਚ ਇਹਨੂੰ ਕੰਪਲੀਟ ਕਰਕੇ ਤੁਹਾਡੇ ਘਰੇ ਭੇਜ ਦੇਣਾ, ਤੁਹਾਨੂੰ ਆਪੇ ਪਤਾ ਲੱਗੂ ਬਾਈ ਕੋਲੇ ਬਹਿ ਕੇ ਤਿਆਰ ਕਰਵਾਇਆ ਆਪਾਂ ਬੈੱਡ।
ਅੱਛਾ ਜੀ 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 ਜੀ। ਇਹ ਵੀ ਇਹਦਾ ਕੀ ਰੇਟ ਰਹਿਣ ਵਾਲਾ ਹੈ
ਇਹਦਾ ਰੇਟ ਬਾਈ ਜੀ 65,000 ਰੁਪਇਆ, 70,000 ਰੁਪਇਆ।
ਮਤਲਬ ਮਾਰਕੀਟ ਦਾ?
ਮਾਰਕੀਟ ਦਾ ਆਪਣਾ ਵੀ 65,000 ਰੁਪਇਆ ਰੇਟ ਇਹਦਾ, ਪਰ ਹੁਣ ਜਿਹੜਾ ਡਿਸਕਾਊਂਟ ਚੱਲ ਰਿਹਾ ਹੈਗਾ, ਜਿਹੜਾ ਕੋਈ ਆਪਾਂ ਨੂੰ ਵਿਆਹ, ਜਿਨ੍ਹਾਂ ਦੇ ਅੱਗੇ ਵਿਆਹ ਨੇ ਲੜਕੀਆਂ ਦੇ, ਜੇ ਕੋਈ ਆਪਾਂ ਨੂੰ ਹੁਣ ਮਹੀਨਾ ਪਹਿਲਾਂ ਆਰਡਰ ਦੇ ਕੇ ਜਾਂਦਾ ਹੈਗਾ ਤਾਂ ਉਹਨਾਂ ਲਈ ਆਪਾਂ ਸਿਰਫ ਤੋਂ ਸਿਰਫ ਇਹ 40,000 ਜਾਂ 38,000 'ਚ ਤਿਆਰ ਕਰ ਦਾਂਗੇ।
ਜੀ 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 ਵੀਰੇ ਜੀ। ਇੱਕ ਵੀਰੇ ਮੈਂ ਹੋਰ ਚੱਲਦੀ ਵੀਡੀਓ 'ਚ ਹੋਰ ਤੁਹਾਨੂੰ ਸਵਾਲ ਪੁੱਛਣ ਲੱਗਾ, ਕੋਈ ਭੈਣਾਂ ਵਾਸਤੇ ਇਦਾਂ ਕੋਈ ਆਪਣਾ ਪਲਾਨ ਕੀਤਾ ਹੋਇਆ ਵੀ ਆਪਾਂ ਇੰਨੇ ਇੰਨਾ ਕਿ ਆਪਾਂ ਕਰ ਦਾਂਗੇ?
ਹਾਂਜੀ ਹਾਂ, ਉਹ ਕੀਤਾ ਹੈ ਬਈ। ਉਹ ਬਾਈ ਜੀ ਆਪਾਂ ਜੇ ਕੋਈ ਗਰੀਬ ਘਰ ਪਰਿਵਾਰ ਆਉਂਦਾ ਹੈ, ਸਮਾਨ ਲੈਣਾ ਹੈ, ਉਹ ਪਿਛਲੀ ਵਾਰੀ ਵੀ ਆਪਾਂ ਲਿਸਟ ਲਾਈ ਸੀ, ਉਹ ਅੱਸੂ ਮਹੀਨੇ ਸਟਾਰਟ ਹੋ ਜਾਣਾ ਵਿਆਹ।
ਜੀ ਜੀ ਜੀ
ਜੇ ਕਿਸੇ ਗਰੀਬ ਕੁੜੀ ਦਾ ਵਿਆਹ ਕਰਨਾ ਜਾਂ ਕੋਈ ਬੰਦੇ ਦਾ ਐਡਾ ਬਜਟ ਹੈ ਨਹੀਂਗਾ, ਤਾਂ ਆਪਾਂ ਪੂਰੇ ਵਿਆਹ ਦਾ ਸਮਾਨ ਸਿਰਫ 45,000 ਰੁਪਏ ਦੇ ਵਿੱਚ ਦੇ ਰਹੇ ਹਾਂਗੇ।
ਜੀ ਵੀਰੇ, ਉਹਦੇ ਵਿੱਚ ਕੀ ਕੀ ਰਹਿਣ ਵਾਲਾ ਵੀਰੇ?
ਉਹਦੇ ਵਿੱਚ ਲੱਕੜ ਦੀ ਅਲਮੀਰਾ ਆਊ ਜੀ 7-4 ਦੀ, ਤੇ ਪ੍ਰੈਸ ਟੇਬਲ ਆਊਗਾ 4.5 ਦਾ, ਉਹਦੇ ਵਿੱਚ ਤੁਹਾਡਾ ਸੋਫਾ ਆਊਗਾ 5 ਸੀਟਡ, ਉਹਦੇ ਨਾਲ ਟੇਬਲ ਆਊ ਸ਼ੀਸ਼ੇ ਵਾਲਾ, ਤੇ ਉਹਦੇ ਵਿੱਚ ਆ ਜਾਏਗੀ ਤੁਹਾਡੀ ਗੱਦਾ ਆ ਜਾਣਾ, ਬੈੱਡ ਆ ਜਾਣਾ 11 ਤੋਂ 12,000 ਰੁਪਏ ਦਾ ਸਾਰਾ ਪਲਾਈ ਦਾ, ਇਹ ਟੋਟਲ ਸੈੱਟ ਆ ਜਾਣਾ।
ਜੀ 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 ਜੀ
ਬਾਕੀ ਮੇਰੀ ਉਹ ਲਿਸਟ ਲਾਈ ਪਈ ਹੈ, ਉਸ ਵਕਤ 40,000 ਸੀ, ਉਹਨੂੰ 45,000 ਕਰਤੀ ਉਹ।
ਜੀ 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 ਜੀ। ਮਤਲਬ ਉਹ ਹੁਣ 45,000 ਰੁਪਏ।
ਹਾਂ, 45,000 ਦੀ ਹੈ ਜੀ।
ਤੇ ਅੱਗੇ ਵੀਰੇ ਆ ਇਸ ਦਾ ਕੀ ਰੇਟ ਆ?
ਯਾਰ ਮੈਂ ਇੱਕ ਬਾਈ ਹੋਰ ਯਾਰ ਮੈਨੂੰ ਬਾਲਾ ਵਧੀਆ ਲੱਗਿਆ ਗੱਦੇ ਯਾਰ ਤੇਰੇ ਬੜਾ ਵਧੀਆ ਬਾਈ।
ਗੱਦਾ ਬਹਿ ਕੇ ਦੇਖੋ ਜੀ, ਇਹਨੂੰ ਜਦੋਂ ਥੱਲੇ ਲਾ ਲਓਗੇ ਥੱਲੇ ਲੱਗ ਜਾਣਾ। ਇਹ ਇੱਕ ਗੱਲ ਧਿਆਨ ਨਾਲ ਦੇਖ ਲਓ ਬਾਈ, ਅੱਜ ਕੱਲ੍ਹ ਨਾ 8 ਇੰਚੀ ਗੱਦਾ ਚੱਲਦਾ ਹੈ ਗਰਮ ਠੰਡੇ ਦੇ ਵਿੱਚ।
ਜੀ ਜੀ,
ਇਹ 8 ਇੰਚੀ ਗੱਦਾ ਹੈਗਾ। ਪਹਿਲੀ ਗੱਲ ਤਾਂ ਲੇਡੀਜ਼ ਇਹਨੂੰ ਜੇ ਮਰਜ਼ੀ ਚੱਕ ਲਿਆ, ਇੰਨਾ ਸੌਫਟ ਹੈ, ਇੰਨਾ ਹੌਲਾ ਹੈ।
ਮਤਲਬ ਇੰਨਾ ਹੌਲਾ ਏ,
ਦੂਜੇ ਨੰਬਰ ਤੇ ਇਹਦੀ 8 ਸਾਲ ਦੀ ਗਾਰੰਟੀ ਹੈ। ਗੱਦਾ ਖਰਾਬ ਕਰ ਲਿਆ ਉਹ ਤੁਹਾਨੂੰ ਗੱਦਾ ਨਾਲ ਦੀ ਨਾਲ ਨਵਾਂ ਦੇਵਾਂਗੇ, ਕੋਈ ਰਿਪੇਅਰ ਨਹੀਂ, ਕੁਛ ਨਹੀਂ।
8 ਸਾਲ ਦੀ ਗਾਰੰਟੀ ਆ।
ਹਾਂ
ਜੇ ਮੰਨ ਲਾ ਕੋਈ ਪ੍ਰੋਬਲਮ ਆਉਂਦੀ ਆ, ਆਪਾਂ ਗੱਦਾ ਰੱਖ ਲੈਣਾ, ਨਾਲ ਦੀ ਨਾਲ ਚੱਕ ਕੇ ਹੋਰ ਦੇ ਦੇਣਾ।
ਬਿਲਕੁਲ। ਗੱਡੀ ਲਿਆਓ, ਤੁਹਾਨੂੰ ਕੋਈ ਸਾਧਨ ਕਰਾਉਣ ਦੀ ਲੋੜ ਨਹੀਂ, ਗੱਡੀ ਦੇ ਵਿੱਚ ਤੁਹਾਡਾ ਗੱਦਾ ਚੱਕਾਂਗੇ।
ਜੀ
8 ਇੰਚੀ ਹੈ, ਠੀਕ ਹੈ।
ਜੀ,
8 ਇੰਚੀ ਨੂੰ ਫੋਲਡ ਕਰ ਲਓ, ਇਹਨੂੰ ਡੱਬੇ ਇਹ ਆ ਚੱਕੋ। 8 ਇੰਚੀ ਗੱਦਾ ਜੀ, ਅਗਲਾ ਕਹਿੰਦਾ ਟੁੱਟ ਗਿਆ।
ਟੁੱਟ ਗਿਆ
8 ਇੰਚੀ ਲੈ ਮਰੋੜ ਲਓ, ਠੀਕ ਹੈ।
ਲੈ, ਉਹ ਜਿਹੇ ਦਾ ਉਹ ਜਿਹੇ ਦਾ ਉਹ ਜਿਹੇ ਦਾ।
ਉਹ ਜਿਹੇ ਦਾ ਉਹ ਜਿਹਾ ਪੈ ਜਾਓ।
ਤੇ ਵੀਰੇ ਇਹਦਾ ਕੀ ਪੂਰੇ ਦਾ ਮਤਲਬ ਸੈੱਟ ਦਾ ਆਪਾਂ ਰੇਟ?
ਇਹ ਜੀ ਆਪਾਂ ਦਿੰਨੇ ਆ 32 ਤੋਂ 33,000 ਰੁਪਏ ਦਾ, ਉਹ ਰੇਟ ਲੱਗਿਆ ਪਿਆ ਹੈਗਾ।
ਜੀ
ਹੁਣ ਆਪਣਾ ਤੁਹਾਡੀ ਵੀਡੀਓ ਦੇਖ ਕੇ ਸ਼ੇਅਰ ਕਰਕੇ ਆਊਗਾ ਜਿਹੜਾ ਵੀ ਬੰਦਾ ਜਾਂ ਸਕਰੀਨਸ਼ਾਟ, ਉਹਨੂੰ ਆਪਾਂ ਸਿਰਫ 28,000 ਰੁਪਏ 'ਚ ਦੇਵਾਂਗੇ ਇਹ ਬੈੱਡ।
ਜੀ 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 ਜੀ, ਸਿਰਫ 28,000 ਰੁਪਏ ਦੇ ਵਿੱਚ।
ਹਾਂ, ਲਗਜ਼ਰੀ ਮਾਡਲ ਹੈ, ਡਬਲ ਇਹਦੇ ਇੱਧਰ ਤੁਹਾਨੂੰ ਦਿਖਾਉਣਾਗਾ ਮੈਂ।
ਜੀ
ਇਹ ਡਬਲ ਦਰਾਜ ਆ ਗਏ ਬਾਈ ਜੀ ਇਹਦੇ, ਠੀਕ ਹੈ। ਇਹ ਇਹਦੇ ਆ ਗਿਆ ਗੱਦੇ ਦੇ ਬਰਾਬਰ ਬਿਲਕੁਲ ਸੈੱਟ ਹੀ, ਆਮ ਸੈੱਟ ਹੀ ਨੀਵੀਂ ਚੱਲੀ ਜਾਂਦੀ ਹੈਗੀ।
ਜੀ, ਹਾਂਜੀ
ਇਹਦੇ ਵੀ ਡਬਲ ਦਰਾਜ ਆ ਗਿਆ, ਗੋਲਡਨ ਪੱਟੀ ਪਈ ਹੋਈ ਹੈ, ਕਰੈਲਿਕ ਸੀਟ ਲੱਗੀ ਹੋਈ ਹੈ ਸਾਰੀ,
ਜੀ, ਮਤਲਬ ਵੀ ਘੈਂਟ ਲੱਗੀ ਹੋਈ ਹੈ, ਘੈਂਟ ਲੱਗੀ ਹੋਈ।
ਸਾਰਾ ਹੱਥੀਂ ਤਿਆਰ ਕਰਿਆ ਹੋਇਆ।
ਤੇ ਵੀਰੇ ਆਹਾ
ਇਹ ਆ ਗਈ ਜੀ ਚੈਨਾ ਅਲਮੀਰਾ।
ਜੀ
ਇੱਕ ਤਾਂ ਆਪਾਂ ਤਿਆਰ ਕਰਦੇ ਹਾਂ ਘਰੇ, ਉਹ ਤਾਂ ਹੈਗੀ ਪਲਾਈ ਦੀ, ਆਹ ਵਾਲੀ ਆ ਗਈ।
ਜੀ,
ਇਹ ਵੀ ਦਿਖਾ ਦਿਓ ਤੁਹਾਨੂੰ, ਇਹ ਵੀ ਦਿਖਾ ਦਿਓ।
ਇਹਦਾ ਵੀਰੇ ਕੀ ਪ੍ਰਾਈਸ ਰਹਿਣ ਵਾਲਾ?
ਇਹਦਾ ਪ੍ਰਾਈਸ ਬਾਈ ਜੀ 18,000 ਰੁਪਇਆ, 7x7 ਦੀ ਅਲਮਾਰੀ ਆ।
7x7 18,000 ਰੁਪਈਆ।
ਹਾਂਜੀ ਹਾਂ, ਜੇ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਸਕਰੀਨਸ਼ਾਟ ਲੈ ਕੇ ਆਊਗਾ, ਉਹਨੂੰ ਆਪਾਂ 16,000 ਦੀ ਦੇ ਦੇਣੀ ਆ, 7x7 ਦੀ ਅਲਮੀਰਾ।
ਜੀ ਜੀ ਵੀਰੇ ਇਹ ਮਤਲਬ ਵੀ ਆਪਣੇ ਆਮ ਘਰਾਂ 'ਚ ਇਹ ਜ਼ਿਆਦਾ ਕਾਮਯਾਬ ਆ ਜਾਂ ਆਪਣੇ ਜਿਹੜੀ ਆਪ ਦੇ ਹੱਥੀਂ ਤਿਆਰ ਕੀਤੀ ਉਹ ਕਾਮਯਾਬ ਆ?
ਬਾਈ ਜੀ ਰੂਟੀਨ ਦੇ ਵਿੱਚ ਤਾਂ ਆਹ ਚੱਲ ਰਹੀ ਆ ਜਿਹੜਾ, ਹਾਂ ਅੱਜ ਦਾ ਟ੍ਰੈਂਡ ਹੈ, ਕੋਈ ਮਾੜਾ ਕੋਈ ਚੰਗਾ, ਹਰ ਕੋਈ ਇਹਨੂੰ ਦਿੰਦਾ ਹੈ।
ਰੂਟੀਨ ਦੇ ਵਿੱਚ ਆ ਚੱਲ ਰਹੀ ਹੈ। ਜੀ
ਪਰ ਇਹਦੀ ਲਾਈਫ ਆਪਾਂ ਐਵੇਂ ਕਹਿ ਦਈਏ, ਝੂਠ ਵੀ ਨਹੀਂ ਬੋਲਦੇ, ਜਦੋਂ ਜ਼ਿਆਦਾ ਚੀਜ਼ ਚੱਲਦੀ ਹੈ ਮਜਬੂਰੀ ਚ ਅਗਲੇ ਨੂੰ ਲੈਣੀ ਪੈਂਦੀ ਹੈ।
ਜੀ ਜੀ,
ਟਿਕੀ ਪਊ ਤਾਂ ਟਿਕੀ ਪਈ ਰਹੂ ਤਾਂ ਲਾਈਫ ਬਹੁਤ ਹੈ।
ਮਤਲਬ ਵੀ ਇੱਕ ਵਾਰੀ ਆਪਾਂ ਲਿਜਾ ਕੇ ਰੱਖਤੀ ਤਾਂ ਉੱਥੇ ਹੀ ਪਈ ਆ ਤਾਂ ਠੀਕ ਆ।
ਹਾਂ, ਇਹਦਾ ਕੁੰਡਾ ਕਬਜ਼ਾ ਜਿੱਥੋਂ ਪੱਟਿਆ ਗਿਆ ਇੱਕ ਵਾਰੀ, ਉੱਥੇ ਦੁਬਾਰੇ ਸਕਰੂ ਨਹੀਂ ਲੱਗਦਾ ਹੈਗਾ, ਕਿਉਂਕਿ ਇਹ ਆ ਗਈ ਚਾਈਨਾ ਅਲਮੀਰਾ, ਗੱਤੇ ਦੀ ਬਣੀ ਹੁੰਦੀ ਹੈ, ਪਰਾਲੀ ਦੀ ਬਣੀ ਹੁੰਦੀ ਹੈ।
ਅੱਛਾ ਜੀ, ਅੱਛਾ ਗੱਤਾ ਮੈਕਸ ਤੇ ਪਰਾਲੀ,
ਹਾਂ ਬਸ ਜਿੱਥੇ ਇਹ ਪੱਟਿਆ ਗਿਆ ਇੱਕ ਵਾਰੀ ਪੇਚ ਡੰਡਾ ਕੁਝ ਵੀ ਇਹਦਾ, ਉਹ ਖਤਮ ਹੈ, ਉੱਥੇ ਦੁਬਾਰਾ ਨਹੀਂ ਲੱਗਦਾ ਹੈਗਾ।
ਮਤਲਬ ਉੱਥੇ ਨਹੀਂ ਦੁਬਾਰੇ ਦੁਬਾਰੇ ਲੱਗਣਾ।
ਹਾਂਜੀ, ਆਪਣੇ ਲਈ ਅਲਮੀਰਾ ਆ ਗਈ ਬਾਈ ਜੀ, ਇੱਥੇ ਦਿਖਾਓ ਮਾੜਾ ਜਿਹਾ ਖੜ ਕੇ।
ਤੇ ਆਪਣੇ ਵਾਲੀ ਚ ਵੀਰੇ? ਜੀ ਇੱਧਰਲੇ ਪਾਸੇ ਆ ਜਾ ਅਗਲੀ, ਇੱਧਰਲੇ ਪਾਸੇ ਆ ਜਾਓ। ਇਹ ਤਾਂ ਵੀਰੇ ਯਾਰ ਪੱਲੇ ਪੁੱਲੇ ਬਲਾ ਘੰਟਾ ਯਾਰ ਤੇਰੇ ਲਾਏ।
ਫੁੱਲ ਹੈਵੀ ਸਲਾਈਡਿੰਗ ਡੋਰ ਹੈ ਜੀ।
ਜੀ
ਲੋਕਾਂ ਦੀ ਡਿਮਾਂਡ ਹੈ ਅੱਜ ਕੱਲ੍ਹ, ਯੰਗ ਏਜ ਜਿਹੜੇ ਨਵੇਂ ਮੁੰਡੇ ਨੇ ਜਾਂ ਗਰੀਬ ਤੋਂ ਗਰੀਬ ਪਰਿਵਾਰ ਹੈ, ਵੀ ਆਪਾਂ ਯਾਰ ਇੱਕ ਘਰੇ ਕਾਬੋਰਡ ਤਿਆਰ ਕਰਾਉਣਾ ਹੈ।
ਜੀ,
ਕਾਬੋਰਡ ਕਰਾਉਣ ਲਈ ਬਹੁਤ ਜ਼ਿਆਦਾ ਬਜਟ ਚਾਹੀਦਾ ਤੁਹਾਨੂੰ, 70 ਤੋਂ 80,000 ਰੁਪਈਆ, 60,000 ਹੋਣਾ ਚਾਹੀਦਾ ਹੈ।
ਲੱਖ ਦੇ ਨੇੜੇ ਤੇੜੇ ਪਹੁੰਚ ਜਾਂਦਾ ਵੀਰੇ।
ਬਿਲਕੁਲ ਜੀ। 7x7 ਦੀ ਅਲਮੀਰਾ ਹੈ, ਵਿੱਚ ਸਲਾਈਡਿੰਗ ਇਹਦੇ ਸ਼ੀਸ਼ਾ ਲੱਗਿਆ ਹੋਇਆ, ਠੀਕ ਹੈ ਨਾ।
ਜੀ
ਲਗਜ਼ਰੀ ਮਾਡਲ ਵਾਲਾ ਕਹਿੰਦਾ ਸਲਾਈਡਿੰਗ ਸ਼ੀਸ਼ਾ ਵਿੱਚ, ਇਹ ਅੱਜ ਕੱਲ੍ਹ ਟ੍ਰੈਂਡ 'ਚ ਬਹੁਤ ਘੱਟ ਚੱਲਦਾ, ਆਪਾਂ ਦੇਤਾ।
ਜੀ,
ਥੱਲੇ ਲੋਕਰ ਆ ਗਿਆ ਇਹਦੇ, ਇਦੋਂ ਥੱਲੇ ਸ਼ੂ ਰੈਕ ਆ ਗਏ ਜੁੱਤੀਆਂ ਵਾਲੇ, ਇਹਦੇ ਵਿੱਚ ਫੁੱਲ ਟੈਲੀ ਹੈਵੀ ਹੈਵੀ ਲੱਗੀ ਹੋਈ ਹੈ, ਐ ਨਹੀਂ ਹੈਗਾ ਵੀ ਕਦੇ ਖਰਾਬ ਹੋ ਜ਼ਿੰਦਗੀ 'ਚ।
ਠੀਕ ਹੈ ਵੀਰੇ ਜੀ। ਜੀ ਜੀ ਜੀ
ਇਹ ਹੈਗਾ ਸਲਾਈਡਿੰਗ ਕਪਬੋਰਡ ਜੀ, ਉਹ 7x7 ਦਾ ਦਿੰਨੇ ਆਪਾਂ 18,000 ਦਾ, 16,000 ਰੇਟ ਕਰਤਾ।
ਜੀ।
ਇਹਦਾ ਰੇਟ ਹੈਗਾ ਜੀ 26 ਤੋਂ 27,000 ਰੁਪਿਆ, ਪਰ ਆਪਾਂ ਇਹ ਘਟਾ ਕੇ 21,000 ਰੁਪਏ ਕੀਤਾ ਹੋਇਆ।
ਵੀਰੇ ਮਾਰਕੀਟ ਤਾਂ ਬਹੁਤ ਜ਼ਿਆਦਾ ਰੇਟ ਆ ਇਹਦਾ, ਹੂੰ।
ਮਿਲ ਹੀ ਨਹੀਂ ਰਿਹਾ ਜੀ ਮਾਰਕੀਟ ਦਾ। ਇਹ ਤੁਸੀਂ ਕਿਤੇ ਮਰਜ਼ੀ ਚਲੇ ਜਾਓ, ਮਾਰਕੀਟ 'ਚ ਤਿਆਰ ਨਹੀਂ ਹੁੰਦੀ। ਇਹ ਆਪਾਂ ਫਸਟ ਟਾਈਮ ਤਿਆਰ ਕੀਤੀ ਹੈ। ਮੇਰੇ ਕੋਲੇ ਘੱਟੋ ਘੱਟ 25-30 ਦੁਕਾਨਾਂ ਵਾਲਿਆਂ ਦੇ ਫੋਨ ਆ ਗਏ, ਸਿਮਲੇ ਤੱਕ ਵੀ ਆਏ ਹੈਗੇ ਵੀ ਸਾਨੂੰ ਪਲਾਈ ਦੀ ਅਲਮੀਰਾ ਚਾਹੀਦੀ, ਜੋ ਤਾਂ ਸਾਨੂੰ ਬਥੇਰੀ ਹਰ ਇੱਕ ਥਾਂ ਮਿਲੀ ਜਾਂਦੀ ਹੈ।
ਜੀ ਜੀ, ਮਿਲੀ ਜਾਂਦੀ ਆ, ਮਿਲੀ ਜਾਂਦੀ ਆ ਜੀ।
ਹਾਂ, ਸਲਾਈਡਿੰਗ ਡੋਰ ਹੈ
ਮਤਲਬ ਆਮ ਜੇ ਦੂਜੇ ਡੋਰ ਲੱਗੇ ਹੁਣ ਤਾਂ ਫਿਰ ਜਗ੍ਹਾ ਵੀ ਘੇਰ ਜਾਂਦੇ ਆ।
ਉਹ, ਹਾਂ ਜਗ੍ਹਾ ਘੇਰਨਗੇ ਜੀ, ਕੋਲੇ ਬੈੱਡ ਲੱਗਿਆ, ਕੁਝ ਵੀ ਲੱਗਿਆ, ਬਹੁਤ ਜ਼ਿਆਦਾ ਦਿੱਕਤ ਪੈਂਦੀ ਹੈ ਇਹ ਚੀਜ਼ ਦੀ।
ਬੈੱਡ ਲੱਗਿਆ ਜੀ। ਜੀ ਜੀ ਜੀ।
ਆਹ ਬੈੱਡ ਵੀ ਦਿਖਾ ਦਿਓ ਮਾੜਾ ਜਿਹਾ।
ਆਹ ਦਿਖਾਈ ਵੀਰੇ ਆਹ ਬੈੱਡ, ਇਹਦਾ ਵੀਰੇ ਕੀ ਪ੍ਰਾਈਸ ਰਹਿਣ ਵਾਲਾ ਜੀ?
ਇਹ ਬਟਰਫਲਾਈ ਵਾਲਾ ਜੀ।
ਬਟਰਫਲਾਈ
ਹਾਂਜੀ, ਇਹ ਬਟਰਫਲਾਈ ਵਾਲਾ ਮਾਰਕੀਟ 'ਚ ਵੇਚੀ ਜਾਂਦੇ ਹੈਗੇ, ਪਰ ਉਹ ਫਿਨਿਸ਼ਿੰਗ ਨਹੀਂ ਦਿੰਦੇ। ਤੁਸੀਂ ਦਿਖਾ ਦਿਓ ਪੂਰੀ ਪ੍ਰੋਪਰ ਵੀ ਫਿਨਿਸ਼ਿੰਗ ਇਹਦੀ ਕੀ ਚੀਜ਼ ਹੈਗੀ।
ਜੀ।
ਉੱਪਰ ਇਹਦੇ ਇੱਥੇ ਦਰਾਜ ਹੈ ਛੋਟਾ, ਨੀਚੇ ਦਰਾਜ ਵੱਡਾ ਲੱਗਿਆ ਹੋਇਆ ਇਹਦੇ।
ਜੀ ਜੀ
ਗੱਦੇ ਦੇ ਉੱਪਰ ਦੀ ਸੈੱਟ ਹੀ ਲੰਘਦੀ ਹੈ, ਫੁੱਲ ਹੈਵੀ 1 mm ਦਾ ਸਨਮਾਈਕਾ ਲੱਗਿਆ ਹੋਇਆ।
ਜੀ
ਬਟਰਫਲਾਈ ਦੇ ਵਿੱਚ ਆਉਂਦਾ ਇਹ, ਅਕ੍ਰੈਲਿਕ ਸੀਟ ਲੱਗੀ ਹੈਗੀ।
ਜੀ।
ਲੈਂਪ ਲੰਪ ਪੂਰੇ ਫੁੱਲ ਹੈਵੀ ਲੈਂਪ ਨੇ।
ਇਹਦਾ ਵੀਰੇ ਫੁੱਲ ਜੀ।
ਇਹ ਹੈਗਾ 35,000 ਰੁਪਏ ਦਾ ਬੈੱਡ ਜੀ। ਇਹ ਵੀ ਆਪਾਂ 28 ਦਾ ਦੇਣਾ, ਉਹ ਵੀ 28 ਦਾ ਦੇਣਾ।
ਮਤਲਬ ਆਹ ਦੋਨੇ ਜਿਹੜੇ ਮਰਜ਼ੀ ਪਸੰਦ ਕਰ ਲਓ, 28 ਦਾ ਹੀ ਮਿਲਣਾ ਤੇ 28 ਦਾ ਹੀ ਦੇ ਦਾਂਗੇ
ਹਾਂ, ਜਿਹੜਾ ਮਰਜ਼ੀ 28, ਹਾਂ 28,000 ਦਾ ਜੀ। ਮਾਰਕੀਟ 'ਚ ਕੋਈ 35 40, ਪਹਿਲੀ ਗੱਲ ਤਾਂ ਤੁਹਾਨੂੰ ਆਪਦੇ ਹੱਥੀਂ ਨਹੀਂ ਤਿਆਰ ਕਰਕੇ ਦਿੰਦੇ, ਚੱਕਿਆ ਸੇਲ ਕਰਤਾ, ਚੱਕਿਆ ਸੇਲ ਕਰਤਾ।
ਜੀ ਜੀ ਜੀ। ਚੱਕਿਆ ਸੇਲ ਕਰਤਾ, ਗਾਂ ਦੀਆਂ ਸੇਲ ਹੋਈ ਜਾਂਦੇ, ਗਾਂ ਦੀਆਂ ਸੇਲ ਹੋਈ ਜਾਂਦੇ।
ਹਾਂਜੀ ਹਾਂਜੀ ਹਾਂਜੀ।
ਤੇ ਵੀਰੇ ਯਾਰ ਆਹ ਬੜਾ ਯਾਰ ਮੈਨੂੰ ਘੈਂਟ ਲੱਗਿਆ ਯਾਰ।
ਹਾਂ, ਇਹਦੇ ਤੁਹਾਡਾ ਉਧਰ ਇੱਕ ਮਾਡਲ ਪਿਆ ਜੀ, ਉਹ ਦਿਖਾ ਦਿੰਦਾ ਮੈਂ, ਸੇਮ ਹੀ ਤਿਆਰ ਹੈ।
ਆ ਆ ਜਾਓ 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 ਆ ਜਾਓ। ਆਹਾ ਲੈ ਬਾਈ, ਬੜਾ ਸੋਹਣਾ ਲੱਗਦਾ ਯਾਰ ਆਹ ਲੱਗੇ ਹੋਏ
ਹਾਂਜੀ, ਇਹ ਦਿਖਾਓ ਜੀ ਤੁਸੀਂ ਮਾੜਾ ਜਿਹਾ।
ਜੀ। ਮਤਲਬ ਕਿਆ ਬਾਤਾਂ ਹੀ ਆ ਬਾਈ। ਇਹਦਾ ਵੀਰੇ ਕੀ ਪ੍ਰਾਈਸ ਰਹਿਣ ਵਾਲਾ ਹੈ?
ਇਹ ਤਾਂ ਜੀ ਬਾਈ ਤੁਸੀਂ ਹੈਰਾਨ ਰਹਿ ਜਾਓਗੇ ਦੇਖ ਕੇ, ਦੁਕਾਨਾਂ ਵਾਲੇ ਵੀ ਇਹ ਕੀ ਕਰੀ ਜਾਂਦਾ ਬਾਈ। ਇਹਦਾ ਆਪਾਂ ਰੇਟ ਇੰਨਾ ਲੋ ਰੱਖਿਆ ਹੋਇਆ ਵੀ ਇਹ ਰੱਖਿਆ ਵੀ ਤਾਂ ਆਏਗਾ, ਕਹਿਣ ਦਾ ਵਾ ਮੇਰਾ ਇਹ ਹੈ ਵੀ ਕਿਸੇ ਗਰੀਬ ਗਰੂਪ ਤੋਂ ਪਰਿਵਾਰ ਜਮਾ ਵੀ 9 ਫੁੱਟਾ ਬੈੱਡ ਲੈਣ ਵੇਲੇ ਆਲਾ ਸੋਚਦਾ ਤੇ ਫਿਰ ਚੁੱਪ ਕਰ ਜਾਂਦਾ, ਕਿਉਂਕਿ ਇਹਦਾ ਰੇਟ 26 27 26 27 ਐਸ ਲੋਟ ਰੇਟ ਹੁੰਦਾ ਇਹਦਾ।
ਜੀ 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 ਜੀ।
ਇਹਦਾ ਰੇਟ ਆਪਾਂ ਸਿਰਫ ਰੱਖਿਆ ਹੈਗਾ 17,000 ਰੁਪਇਆ।
ਤਾਂ ਹੀ ਬਾਈ ਕਹਿੰਦੇ ਆ ਬਾਈ ਮਿਹਨਤੀ ਤੇ ਇਮਾਨਦਾਰ ਆ, ਆਪਦੇ ਕੰਮ ਪ੍ਰਤੀ ਵੀ ਮਿਹਨਤੀ ਆ ਤੇ ਊਂ ਵੀ ਬਾਈ ਮੰਨ ਲਾ ਮਿਹਨਤੀ ਆ
ਹਾਂ, ਇਹਦੇ ਚੋਂ 10 ਕੇ 1000 ਰੁਪਇਆ ਕਮਾਈ ਕਰਦੇ ਆ ਜੀ। ਐਡਾ ਵੱਡਾ ਸ਼ੋਰੂਮ ਬਣਾਇਆ ਹੈਗਾ, ਖਰਚੇ ਵੀ ਭਰਨੇ ਆ, ਸਾਰਾ ਕੁਝ ਕਰਨਾ ਹੈਗਾ, ਸਿਰਫ 1000 ਰੁਪਇਆ ਕਮਾਈ ਕਰਦੇ ਆ ਕਿ ਜੇ ਕੋਈ ਬੰਦਾ ਆਏ ਕਹਿੰਦੇ ਨਾ ਵੀ ਸਾਨੂੰ ਉੱਥੋਂ 17,000 ਰੁਪਏ ਦਾ ਪਲਾਈ 'ਚ ਬੈੱਡ ਮਿਲਦਾ।
ਜੀ। ਜੀ
ਇੱਕ ਹੋਰ ਗੱਲ ਆ, ਆਪਣੇ ਸ਼ੋਰੂਮ 'ਚ ਬੋਰਡ ਕਦੇ ਵੀ ਨਹੀਂ ਬਾਲਿਆ ਜਾਂਦਾ, ਤੁਹਾਡੇ ਬੋਰਡ ਦੀ ਕੋਈ ਚੀਜ਼ ਨਹੀਂ ਹੋਊ, ਗਿੱਟੀ ਵਾਲਾ ਬੋਰਡ ਜਿਹੜਾ ਚੱਲਦਾ, ਆਪਣੇ ਕੋਲ ਕੱਲੀ ਚੀਜ਼ ਤੋਂ ਕੱਲੀ ਚੀਜ਼ ਪਲਾਈ 'ਚ ਮਿਲੂਗੀ, ਸਾਰੀ ਪਲਾਈ ਦੀ, ਜਿੰਨੇ ਬੈੱਡ ਨੇ ਹੈ ਵੀ।
ਜੀ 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 ਜੀ। ਪਲਾਈ ਦੇ ਵਿੱਚ ਮਤਲਬ ਵੀ ਹੈਵੀ ਮਿਲਣਾ ਜੀ
ਹਾਂ, ਜਿਹੜੀ ਅਗਲਾ ਕਹਿੰਦਾ ਜੀ ਪਲਾਈ ਲਾਈ ਹੈ, ਨਹੀਂ ਅਗਲਾ ਕਹਿੰਦਾ ਜੀ ਗਿੱਟੀ ਵਾਲਾ ਬੋਰਡ ਲੱਗਿਆ ਇਹਦੇ ਤੇ, ਤਾਂ ਇਸ ਰੇਟ।
ਜੀ। ਇਹ ਵੀਰੇ ਆ ਦੋਨਾਂ ਦਾ ਸੇਮ ਹੀ ਆ ਪ੍ਰਾਈਸ ਜੀ।
ਹਾਂ, ਦੋਨਾਂ ਦਾ ਸੇਮ ਰੇਟ ਹੈ ਜੀ।
ਅੱਕ ਵੀਰੇ ਆ ਵੱਡੀ ਢੋਬ ਵਾਲਾ ਇੱਧਰ ਦਿਖਾਈ ਮਾੜਾ ਜਿਹਾ, ਇੱਧਰਲਾ, ਇਹਦਾ ਵੀਰੇ ਕੀ ਪ੍ਰਾਈਸ ਰਹਿਣ ਵਾਲਾ ਹੈ?
ਇਹਦਾ ਪ੍ਰਾਈਸ ਬਾਈ ਤੁਹਾਡਾ ਕੀ ਐਸਟੀਮੇਟ ਲੱਗਦਾ ਹੈ? 6 ਫੁੱਟ ਹਾਈਟ 'ਚ ਰੂਮ ਤਿਆਰ ਹੁੰਦਾ ਉੱਥੇ ਲੱਗਦਾ।
ਮੈਨੂੰ ਲੱਗਦਾ ਵੀਰੇ ਵੀ ਇਹ ਘੱਟ ਤੋਂ ਘੱਟ ਆਈਡੀਆ ਵੀ 50 ਦੇ ਨੇੜੇ ਤੇੜੇ ਲੱਗਦਾ ਮੈਨੂੰ
ਹਾਂ, ਕਿਉਂਕਿ 34 ਤੋਂ 35,000 ਰੁਪਏ ਦਾ ਸੇਲ ਕਰਦੇ ਹਾਂ।
ਵੀਰੇ। ਆਹ ਜਿਹੜੀ ਆਹ ਹੀ ਲੱਗੀ ਹੋਈ ਨਾ, ਆਹ ਕਾਫੀ ਮਹਿੰਗੀ ਲੱਗਦੀ ਹੈ
ਇਹ ਮਹਿੰਗੀ ਹੈ ਤੇ ਬਾਕੀ ਇਹ ਰੂਮ ਰਾਮ ਆਪਾਂ ਕੋਠੀਆਂ 'ਚ ਤਿਆਰ ਕਰਦੇ ਹਾਂ।
ਜੀ।
ਆਪਣਾ ਪ੍ਰੋਫੈਸ਼ਨਲ ਕੋਠੀਆਂ ਦਾ ਕੰਮ ਹੈ ਜੀ।
ਜੀ।
ਰੂਮ ਤਿਆਰ ਕਰਨੇ, ਕਿਚਨ ਤਿਆਰ ਕਰਨੀ, ਬੈੱਡਰੂਮ ਤਿਆਰ ਕਰਨਾ, ਕਿਸੇ ਦੀ ਕਿਚਨ A to Z ਆਪਣਾ 18 ਸਾਲ ਦਾ ਇਹੀ ਕੰਮ ਹੈ।
ਇਹ ਮਤਲਬ ਇਹੀ ਕੰਮ ਆ,
ਹਾਂ, ਉਧਰੋਂ ਕੱਢ ਕੇ ਆਪਾਂ ਪ੍ਰੋਫੈਸ਼ਨਲ ਇੱਧਰ ਲੈ ਕੇ ਆਏ ਹਾਂ।
ਇੱਧਰ ਲੈ ਕੇ ਆਏ ਆ,
ਹਾਂ, ਇੱਧਰ ਆਪਾਂ ਨੂੰ ਮਾੜੀ ਚੀਜ਼ ਆਪਾਂ ਤੋਂ ਬਣਦੀ ਨਹੀਂ, ਬਣਦੀ ਹੈ ਸ਼ੌਂਕ ਨਾਲ ਬਣਾ ਲਾਂਗੇ ਘੱਟ।
ਬਣਦੀ ਨਹੀਂ। ਨਹੀਂ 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 ਜੀ।
ਇਹ ਬਾਈ ਜੀ ਹੈਗਾ 34,000 ਰੁਪਏ ਦਾ ਬੈੱਡ।
ਹੈ ਬਾਈ
34,000 ਦਾ ਬੈੱਡ ਹੈ, ਪਰ ਤੁਹਾਡੀ ਵੀਡੀਓ ਸ਼ੇਅਰ ਕਰਕੇ ਤੁਸੀਂ ਹੋਰ ਹੈਰਾਨ ਹੋਵੋਗੇ। ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਆਊਗਾ।
ਜੀ, ਸਭ ਨੂੰ ਕਰਨੀ ਚਾਹੀਦੀ।
ਵੈਸੇ ਤਾਂ ਸ਼ੇਅਰ ਕਰਨੀ ਚਾਹੀਦੀ ਹੈ ਸਭ ਨੂੰ, ਵੀਰ ਬਣ ਕੇ ਆਪਾਂ ਪਿੰਡ 'ਚ ਕੰਮ ਚਲਾਇਆ, ਸਪੋਰਟ ਕਰੋ।
ਜੀ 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 ਜੀ,
ਇਹ ਬਾਈ ਵੀ ਐਡੀ ਦੂਰੋਂ ਸਪੋਰਟ ਕਰਨ ਆਇਆ ਆਪਣੀ, ਠੀਕ ਹੈ ਨਾ। ਆਪਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਤੁਹਾਡੀ ਸਪੋਰਟ ਵੀ ਹੋਣੀ ਆ, ਨਾਲੇ ਜਿਹੜਾ ਬੰਦਾ ਵੀਡੀਓ ਦੇਖੂਗਾ ਉਹ ਵੀ ਹੈਰਾਨ ਰਹਿ ਜੂ।
ਉਹ ਵੀ ਹੈਰਾਨ ਰਹਿ ਜਾਊਗਾ ਵੀ ਇੰਨਾ
ਇਹ ਬੈੱਡ 34,000 ਵਾਲਾ ਆਪਾਂ ਕਿੰਨੇ ਦੇ ਰਹੇ ਹਾਂ? 20,000 ਰੁਪਏ 'ਚ। ਹੈਰਾਨ ਰਹਿ ਗਏ ਵੀ ਉਹ 23,000 ਦਾ ਬੈੱਡ ਛੋਟਾ ਜਿਹੜਾ ਸੇਲ ਕਰਦੇ ਆ ਮਾਰਕੀਟ 'ਚ, ਇਹ ਆਪਾਂ 20,000 ਦਾ ਦਿੰਦੇ ਹਾਂ
20,000 ਦਾ ਬਾਈ। ਜੀ ਮੈਂ ਮੰਨ ਲਾ ਵੀ ਸ਼ਹਿਰਾਂ 'ਚ ਆਮ ਹੀ ਬਈ ਜਿੱਡਾ ਵੱਡਾ ਦਿੱਖ ਕੀਤੀ ਹੁੰਦੀ ਓਡਾ ਵੱਡਾ ਰੇਟ ਰੱਖਿਆ ਵਾ ਹੁੰਦਾ।
ਬਾਈ ਜੀ। ਸੀਜ਼ਨ 'ਚ ਆਪਣਾ ਇਹ 34,000 ਦੀ ਹੋ ਜਾਣਾ, ਅੱਜ ਤੋਂ 3-4 ਮਹੀਨੇ ਬਾਅਦ 34,000 ਦੀ ਹੋ ਜਾਣਾ।
ਜੀ ਜੀ,
ਜਿਹਨੇ ਬੁੱਲੇ ਲੁੱਟਣੇ ਆ ਕਿ ਜਿਹੜਾ ਬੰਦਾ ਚਾਹੁੰਦਾ ਵੀ ਆਪਾਂ ਇੱਕ ਬੈੱਡ, ਹਾਂ
ਹੁਣ ਹੀ ਲੁੱਟ ਲਓ ਬਾਈ, ਜਿਹਨੇ ਜਿੱਤੋਂ ਮੰਨ ਲਾ ਵੀ ਮੇਲਾ ਲੁੱਟਿਆ ਜਾਂਦਾ ਲੁੱਟ ਲਓ,
ਆਰਡਰ ਦਿਓ, ਤੁਹਾਡੇ ਤਿਆਰ ਹੋ ਕੇ ਤੁਹਾਡੇ ਘਰੇ ਆਜੂ, ਕੋਲੇ ਬੈਠਣਾ ਕੋਲੇ ਬਹਿ ਕੇ ਤਿਆਰ ਕਰਵਾ ਲਓ।
ਘਰੇ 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 ਪਹੁੰਚ ਜੂਗਾ ਕੋਲ। ਹਾਂ, ਉਹ ਤੁਹਾਨੂੰ ਮੰਨ ਲਾ 2-3 ਦਿਨ ਟਾਈਮ ਕੱਢਣਾ ਪੈਣਾ ਬਾਈ ਕੋਲੇ ਬੈਠਾਂ ਦਾ।
ਹਾਂ, ਇਹ ਆ ਗਿਆ ਫਿਸ਼ ਵਾਲਾ ਜੀ, ਇਹ ਮੱਛੀ ਵਾਲਾ ਬੈੱਡ ਹੈ।
ਜੀ
ਪਹਿਲੀ ਗੱਲ ਤਾਂ ਜਿੱਡੇ ਮਰਜ਼ੀ ਸ਼ੋਰੂਮ 'ਚ ਵਗ ਜਾਓ, ਇਹ ਬੈੱਡ ਹੀ ਨਹੀਂ ਹੋਣਾ ਕਿਸੇ ਕੋਲੇ।
ਜੀ,
ਇਹ ਆਪਾਂ 2014 ਤੋਂ ਸੇਲ ਕਰ ਦਿਆਂਗੇ।
2000 ਬਾਈ ਗੱਦਾ ਇਹਦਾ ਵੀ ਯਾਰ ਮੈਨੂੰ ਲੱਗਦਾ ਕਿਆ ਬਾਤ ਹੈ ਯਾਰ।
ਗੱਦੇ ਬਾਈ ਜੀ ਆਪਾਂ ਸੇਲ ਹੀ ਇਹ ਕਰਦੇ ਹਾਂ। ਤੁਸੀਂ ਉੱਪਰ ਚੜ੍ਹ ਕੇ ਦਿਖਾਓ ਇਹਦੇ ਗੱਦੇ ਦੇ।
ਜੀ
ਆਹ ਦੇਖ ਬਾਈ ਜੀ, ਗੱਦਾ ਦੇਖੋ, 8 ਸਾਲ ਤੱਕ ਗੱਦਾ ਖਰਾਬ ਕਰ ਲਿਓ, ਗੱਦਾ ਨਵਾਂ ਲੈ ਜਾਓ।
ਹਾਂ,
ਜਿਹੜਾ ਬੰਦਾ ਕਹਿੰਦਾ ਨਾ ਵੀ ਹੋਟਲਾਂ ਵਾਲੇ ਗੱਦਿਆਂ ਦੇ ਆਪਾਂ ਰੂਮ 'ਚ ਦੇਖਿਆ ਵੀ ਕਿਤੇ ਹੋਟਲਾਂ ਦੇ ਵਿੱਚ,
ਗੱਦਾ ਨਵਾਂ ਲੈ ਜਾਓ। ਜੀ ਜੀ, ਜਿਵੇਂ ਆਪਾਂ ਵੱਡੇ 5 ਸਟਾਰ ਹੋਟਲਾਂ 'ਚ ਦੇਖਦੇ ਆਂ ਗੱਦੇ।
ਹਾਂ 70-70 ਹਜ਼ਾਰ ਦੇ ਗੱਦੇ ਹੁੰਦੇ ਆ ਇਹ।
ਜੀ, ਤੇ ਵੀਰੇ ਆਪਾਂ ਮੰਨ ਲਾ ਵੀ ਜੇ ਕਿਸੇ ਨੇ ਇਕੱਲਾ ਗੱਦਾ ਹੀ ਖਰੀਦਣਾ ਹੋਵੇ।
ਇਹ ਤੁਸੀਂ ਕਿਤੇ ਇਹਦੇ ਨਾਲ ਬਾਈ ਜੀ ਆਪਾਂ 3000 ਦਾ ਗੱਦਾ ਕੱਟਦੇ ਹਾਂ।
ਅੱਛਾ ਜੀ,
ਪੁਰਾਣਾ ਗੱਦਾ ਕੋਈ ਵੀ ਲਿਆਓ, ਇਹਦੇ ਨਾਲ 3000 ਦਾ ਕੱਟ ਲਾਂਗੇ, ਤੁਹਾਨੂੰ ਨਵਾਂ ਗੱਦਾ ਦੇ ਦਾਂਗੇ। ਬਸ ਇਹ ਸਸਪੈਂਸ ਹੀ ਹੈ, ਇੱਕ ਵਾਰੀ ਕਾਲ ਕਰ ਲਿਓ ਮੈਨੂੰ, ਤੁਹਾਨੂੰ ਗੱਦੇ ਹੀ ਗੱਦੇ ਦੇ ਦਾਂਗੇ, ਜਿੰਨੇ ਮਰਜ਼ੀ ਲੈ ਜਾਓ।
ਮੰਨ ਲਾ ਪੁਰਾਣਾ ਗੱਦਾ ਲਿਆਓ ਘਰੋਂ ਚੱਕ ਕੇ, 3000 ਦਾ ਉਹ ਕੱਟਿਆ ਜਾਣਾਗਾ।
3000 ਦਾ ਕੱਟਾਂਗੇ ਇਹਦੇ ਨਾਲ। ਹਾਂਜੀ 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 ਹਾਂਜੀ।
ਬਾਕੀ ਤੁਹਾਨੂੰ ਆਹ ਗੱਦਾ 8 ਇੰਚੀ।
ਇਹ ਗੱਦਾ ਬਾਈ ਜੀ ਤੁਹਾਨੂੰ ਸਹੀ ਗੱਲ ਦੱਸਾਂ, ਇਹਦਾ ਰੇਟ ਜੇ ਕੰਪਨੀਆਂ ਦੇ ਗੱਦੇ ਲਾਉਂਗੇ, ਸਲੀਵੈਲ, ਕਾਰਲੋਨ, ਹੋਰ ਵੱਡੀਆਂ ਵੱਡੀਆਂ ਕੰਪਨੀਆਂ ਨੇ, ਬਾਕੀ ਹੈਗੇ ਬਹੁਤ ਵਧੀਆ ਗੱਦੇ ਨੇ ਉਹਨਾਂ ਦੇ, ਮੈਂ ਨਹੀਂ ਕਹਿੰਦਾ ਉਹਨਾਂ ਉੱਤੇ ਗੱਦਾ ਕੋਈ ਹੈ ਹੀ ਨਹੀਂ ਨਾ ਬਣਿਆ, ਪਰ ਉਹਨਾਂ ਦੇ ਰੇਟ ਨਾ 8 ਇੰਚੀ ਗੱਦੇ ਦੇ 32 32 34 34 ਹਜ਼ਾਰ ਰੁਪਏ ਨੇ, 80 80 ਹਜ਼ਾਰ ਵੀ ਪਿਆ ਇਹੋ ਜਿਹੇ ਗੱਦੇ ਪਿਆ ਉਹਨਾਂ ਕੋਲੇ।
ਜੀ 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 ਜੀ,
ਆਪਾਂ ਤੁਹਾਨੂੰ ਉਹੀ ਨਜ਼ਾਰੇ ਸਿਰਫ ਨਾਰਮਲ ਥੋੜੇ ਜਿਹੇ ਰੇਟ 'ਚ ਦੇ ਦਾਂਗੇ 8 ਇੰਚੀ ਗੱਦਾ।
ਥੋੜੇ ਹਾਂ ਕਾਲ ਕਰ ਲਿਓ ਵੀਰੇ ਬਾਈ ਨੂੰ।
ਬਸ ਆਪਾਂ ਨੂੰ ਕਾਲ ਕਰ ਲਓ ਆਪਣੇ ਨੰਬਰ ਤੇ। ਹਾਂ, ਆਪਣਾ ਨੰਬਰ ਹੈ 82888।
ਤੇ ਪੁਰਾਣਾ ਗੱਦਾ ਜੇ ਪੁਰਾਣਾ ਗੱਦਾ ਤੁਹਾਡੇ ਕੋਲੇ ਪਿਆ ਹੈ ਜੇ, ਉਹ ਵੀ ਚੱਕ ਲਿਓ ਤੇ ਉਹ ਆਪਾਂ ਵਿੱਚ ਕੱਟ ਕੇ ਤੁਹਾਨੂੰ ਆਹ ਗੱਦਾ ਲਗਜ਼ਰੀ ਗੱਦਾ, ਵੱਡੇ ਮੰਨ ਲਾ ਰੈਸਟੋਰੈਂਟ ਵਾਲਾ, ਵੱਡੇ 5 ਸਟਾਰ ਹੋਟਲਾਂ ਵਾਲਾ ਗੱਦੇ ਤੁਹਾਨੂੰ ਨਜ਼ਾਰੇ ਦਵਾ ਦੇਣੇ ਆ।
ਜੀ ਜੀ, ਹਾਂ, ਥੋੜੇ ਜਿਹੇ ਬਜਟ 'ਚ ਹੀ ਦੇ ਦਾਂਗੇ, ਤੁਸੀਂ ਹੈਰਾਨ ਰਹਿ ਜਾਓਗੇ ਵੀ ਯਾਰ ਸਸਪੈਂਸ ਹੀ ਹੈ।
ਜੀ, ਉਹ ਮੰਨ ਲਾ ਆਪਾਂ ਇੱਕ ਸਰਪ੍ਰਾਈਜ਼ ਹੀ ਬਣਾ ਕੇ ਰੱਖਾਂਗੇ। ਇੱਥੇ ਆਉਂਗੇ ਤੁਸੀਂ ਵੀਡੀਓ ਸ਼ੇਅਰ ਕਰਕੇ।
ਬੈੱਡ ਵੀ ਦਿਖਾ ਦਿਓ ਇੱਕ ਵਾਰੀ ਕਿਹੜੇ ਹਿਸਾਬ ਨਾਲ ਜਾਂਦਾ ਫਿਸ਼ ਵਾਂਗੂ ਸਾਈਡ ਤੋਂ।
ਜੀ ਹਾਂ, ਮੰਨ ਲਾ ਵੀ ਦੇਖੋ ਐ ਸ਼ੇਪ ਬਣੀ ਵੀ ਦੇਖੋ ਤੁਸੀਂ।
ਜਿੰਨੇ ਮਰਜ਼ੀ ਬੈੱਡ ਤਿਆਰ ਕਰਾ ਲਓ ਬਾਈ ਜੀ। ਇਹ 45,000 ਰੁਪਏ ਦਾ, 42,000 ਦਾ ਸੇਲ ਕੀਤਾ ਹੋਇਆ ਬੈੱਡ, ਇਹੀ ਰੇਟ ਜਾਂਦਾ ਹੈਗਾ।
ਜੀ ਜੀ
ਪਰ ਜੇ ਤੁਸੀਂ ਰੇਟ ਇਹਦਾ ਸੁਣੋਗੇ ਸਿਰਫ 2 ਮਹੀਨੇ 3 ਮਹੀਨਿਆਂ ਲਈ, ਇਹ ਵੀ ਜੇ ਕਿਸੇ ਨੇ ਆਰਡਰ ਦੇ ਕੇ ਤਿਆਰ ਕਰਵਾਉਣਾ, ਆਪਦੇ ਰੂਮ 'ਚ ਧਰਨਾ, ਆਪਦੇ ਰੂਮ ਵਾਲਾ ਸਨਮਾਇਕਾ ਲੱਗਿਆ, ਉਹ ਲਿਆ ਕੇ ਸਨਮਾਇਕਾ ਦੇ ਕੇ ਸਾਥੋਂ ਲਵਾ ਸਕਦਾ।
ਜੀ ਜੀ, ਮਤਲਬ ਵੀ ਇਹਦੇ ਨਾਲ ਦਾ ਜੀ ਜਿਹੜਾ ਕੋਈ ਰੂਮ 'ਚ ਲੱਗਿਆ ਵਾ।
ਹਾਂ, ਉਹਦੇ ਨਾਲ ਦਾ ਵੀ ਲਿਆ ਕੇ ਤਿਆਰ ਕਰਵਾ ਸਕਦਾ ਵੀ ਆਹ ਸਨਮਾਇਕਾ ਲਾ ਕੇ ਦੇ ਦਿਓ ਸਾਨੂੰ।
ਜੀ, ਤੇ ਇਹ ਬਾਈ ਕਿੰਨੇ ਦਾ ਆਪਾਂ ਦੇ ਦਾਂਗੇ?
ਇਹ ਬਾਈ ਜੀ ਹੁਣ ਤਾਂ ਹੈਗਾ ਘੱਟੋ ਘੱਟ ਉਹ 20,000 ਰੁਪਏ ਦਾ ਹੈ, ਇਹ 28,000 ਰੁਪਏ ਦਾ ਹੈ।
ਮਤਲਬ ਸਿਰਫ 8000, 8000 ਜੀ ਆਮ।
ਸਿਰਫ ਨਾ ਨਾ ਹਾਂ, ਸਿਰਫ 8,000 ਰੁਪਏ ਦਾ ਉਹਦਾ ਫਰਕ ਹੈ, ਪਰ ਇਹ 42,000 ਰੁਪਏ ਦਾ ਬੈੱਡ ਹੈ ਆਮ, ਆਪਾਂ 42 ਦੀ ਦੇਣਾ ਅੱਗੇ ਤਾਂ
ਮਤਲਬ ਵੀ ਵੀਰੇ ਇਹ ਮਤਲਬ ਵੱਡੇ ਸ਼ਹਿਰਾਂ ਦਾ 70 70 ਦੇ ਨੇੜੇ ਤੇੜੇ ਪਹੁੰਚਿਆ ਵਾ ਹੋਊਗਾ।
ਬਾਈ ਜੀ। ਉਹ ਤਾਂ ਫਿਰ ਉੱਥੇ ਜਾਣਗੇ ਵੀ ਉਹੋ ਜਿਹੇ ਜੀ, ਜਿਨ੍ਹਾਂ ਨੂੰ ਇਹ ਨਹੀਂ ਪਤਾ ਹੀ ਪੈਸੇ ਦੀ ਵੈਲਿਊ ਕੀ ਹੈ, ਉਹ ਤਾਂ ਕਹਿਣਗੇ ਵੀ ਬਸ 70 ਹੈ, ਚੱਕੋ ਜੀ ਦੇ ਦਿਓ।
ਵੈਲ ਜੀ।
ਹੁਣ ਮੇਰੇ ਕੋਲੇ ਵਿਚਾਰਾ ਇੱਕ ਪਰਸੋਂ ਆਇਆ ਕਸਟਮਰ, ਕਹਿੰਦਾ ਬਈ ਬੈੱਡ ਆਹੀ ਲੈਣਾ, ਗੱਦਾ ਵੀ ਆਹੀ ਲੈਣਾ।
ਜੀ ਜੀ।
ਜਦੋਂ ਬਣਾਇਆ ਰੇਟ ਵੀ ਹਾਂ 43 ਤੋਂ 45,000 ਰੁਪਇਆ ਹੋ ਗਿਆ। ਬਾਈ ਜੀ ਬਜਟ ਤਾਂ ਮੇਰਾ 20-22,000 ਰੁਪਏ ਦਾ। ਮਹਾ ਬਾਈ ਫਿਰ ਉਹ ਗੱਲ ਉੱਥੇ ਹੀ ਹੋ ਗਈ, ਉਹਨਾਂ ਨੇ ਪੁੱਛਣੀ ਨਹੀਂ, ਉਹ ਕਹਿਣਗੇ ਜੀ 70 ਹੈ, ਲਓ ਜੀ 70 ਚੱਕੋ।
ਹਾਂ ਜੀ ਜੀ, ਉੱਥੇ ਨਹੀਂ ਪੁੱਛਦੇ ਵੀਰੇ। ਜੀ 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 ਜੀ। ਵੀਰੇ ਆਹ ਵਾਲਾ ਸੋਫਾ।
ਇਹ ਆ ਗਿਆ ਜੀ 9 ਸੀਟਰ ਸੋਫਾ, ਇਹਦਾ ਰੇਟ ਹੈ 45,000 ਰੁਪਿਆ।
ਜੀ ਜੀ
ਤੁਹਾਡੀ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਆਉਣ ਵਾਲੇ ਨੂੰ ਬਾਈ ਜੀ ਆਹ ਦਿਖਾ ਦਿਓ, ਬਹੁਤ ਸਾਰ ਮੋਰਪੰਖੀ ਕਲਰ ਹੈ ਇਹਦਾ, ਜਿੰਨੀ ਇਹਦੀ ਗ੍ਰੇਸ ਪੈਂਦੀ ਹੈ ਮੋਰਪੰਖੀ ਕਲਰ ਹੈ, ਜਿਵੇਂ ਧਰ ਦੋਗੇ ਐਂ ਕਰ ਦੋਗੇ ਝੜ ਜਾਂਦਾ, ਬਸ ਨਾਲ ਦੀ ਨਾਲ ਫਰੈਸ਼, ਇਹ 'ਚ ਰੇਤਾ ਵੀ ਨਹੀਂ ਫਸਦਾ।
ਜੀ, ਆਹ ਦਿਖਾਓ ਕਰਾ। ਜੀ
45,000 ਰੁਪਏ ਦਾ ਸੇਲ ਕਰਦੇ ਆ ਬਾਈ ਜੀ। 3 ਹੈ 2 2, ਉਧਰ ਪਫੀ ਆ ਗਈ, ਨਾਲ 4x4 ਦਾ ਟੇਬਲ ਆ ਗਿਆ।
ਜੀ ਜੀ।
ਇਹ 35,000 ਰੁਪਏ ਦਾ, ਜਿਹਨੇ ਲੈ ਕੇ ਜਾਣਾ ਲੁੱਟ ਲਓ ਮੇਲਾ, ਗਾਰੰਟੀ ਹੈ ਫੁੱਲ, 7 ਸਾਲ ਦੀ ਲੈ ਲਓ, 8 ਸਾਲ ਦੀ ਲੈ ਲਓ, ਗੱਦੀ ਦੀ ਫੁੱਲ।
ਹਾਂ, ਗੱਦੀ ਦੀ ਗਾਰੰਟੀ 7-8 ਸਾਲ ਦੀ।
ਹਾਂ, 7-8 ਸਾਲ 'ਚ ਕੁਝ ਵੀ ਹੋ ਜਾਏ ਗੱਦੀ ਦਾ ਟੋਆ
ਇੱਥੇ ਤਾਂ ਬਾਈ ਉਹ ਮੰਨ ਲਾ ਵੀ ਇੱਕ ਦਿਨ ਦੀ ਨਹੀਂ ਗਾਰੰਟੀ ਲੈਂਦੇ।
ਨਹੀਂ ਦਿੰਦੇ ਜੀ। ਅੱਜ ਦਾ ਗੱਲ
ਅਗਲਾ ਕਹਿੰਦਾ ਬਾਈ ਤੇਰੇ ਟੈਂਪੂ 'ਚ ਲੱਦੇ ਗਏ ਨਾ, ਓਕੇ ਆ।
ਬਾਈ ਜੀ, ਜਿਹੜਾ ਅੱਜ ਦਾ ਫਰਨੀਚਰ ਚੱਲਦਾ ਨਾ, ਮੰਨ ਕੇ ਚੱਲੋ ਲੋਕਾਂ ਨੂੰ ਕੁਝ ਨਹੀਂ ਪਤਾ ਫਰਨੀਚਰ ਦੇ ਵਿੱਚ ਕੀ ਹੈ।
ਜੀ
ਮੈਥੋਂ ਕੋਲੇ ਬਹਿ ਕੇ ਗੱਦੀ ਪਵਾ ਲਓ ਬਾਈ ਜੀ, ਆਹ ਗੱਦੀ ਪਵਾਉਣੀ ਹੈ ਆਹੀ ਪਾਵਾਂਗੇ।
ਜੀ ਜੀ
ਸਿਰਫ ਤੁਹਾਨੂੰ ਕੀ ਕਹਿਣਾ, ਆਪਾਂ 100-200 ਰੁਪਏ ਸੀਟ ਮਗਰ ਕਮਾਈ ਕਰਨੀ ਹੈ, ਉਹ ਕਮਾਈ ਕਰਨ ਖਾਤਰ ਬੈਠੇ ਆ।
ਜੀ। ਉਹ ਕਮਾਈ ਕਰਨ ਬੈਠੇ ਆ।
ਹਾਂ, ਜੇ ਆਪਾਂ ਕੋਈ ਸਟੋਰ ਐ ਨਹੀਂ ਹੈਗਾ ਵੀ ਤੁਹਾਡੇ ਮਗਰ 1000 ਰੁਪਏ ਸੀਟ ਮਗਰ ਕੱਢ ਲਿਆ, ਜੇ 15,000 15 ਸੀਟ ਬਣਾ ਲਈ ਤਾਂ 15,000 30,000 ਰੁਪਏ ਕਮਾ ਲਿਆ, ਉਹ ਕੰਮ ਨਹੀਂ ਹੈਗਾ ਆਪਣਾ।
ਜੀ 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 ਜੀ।
ਤੁਹਾਨੂੰ ਯਕੀਨ ਤੇ ਇੱਥੇ ਆਓਗੇ ਤਾਂ ਯਕੀਨ ਦਵਾ ਕੇ ਤੁਰਾਂਗੇ ਚੀਜ਼ ਦੀ।
ਯਕੀਨ ਦਵਾ ਕੇ ਤੁਰਾਂਗੇ। ਇਧਰਲੇ ਪਾਸੇ ਮੰਨ ਲਾ ਵੀ ਇਧਰਲੇ ਪਾਸੇ ਹਾਂ, ਜਿੰਨੇ ਮਰਜ਼ੀ ਤੁਸੀਂ ਗੱਦਿਆਂ ਦੇ ਆਰਡਰ ਕਰ ਸਕਦੇ ਆ
ਆਹ ਗੱਦੇ ਪਿਆ ਬਾਈ ਜੀ, ਫੈਕਟਰੀ ਜਿੰਨੇ ਢੇਰ ਲੱਗੇ ਪਿਆ, ਜਿੰਨੇ ਮਰਜ਼ੀ ਗੱਦੇ ਲੈ ਜਾਓ। ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰ ਬਣ ਕੇ, ਵੀਡੀਓ ਦੇ ਨੂੰ ਲਾਈਕ ਕਰ ਦਿਓ, ਸੋਨੂੰ ਕਦੇ ਕੰਪਲੇਂਟ ਨਹੀਂ ਆਊ।
ਜੀ, ਕੰਪਲੇਂਟ ਨਹੀਂ ਆਊਗੀ ਵੀ ਹਾਂ ਵੀ ਕਿੱਥੋਂ ਲੈ ਕੇ ਆਏ, ਕਿੱਥੋਂ ਲੈ ਕੇ ਆ।
ਤੁਹਾਡੇ ਰਿਸ਼ਤੇਦਾਰ ਵੀ ਕਹਿਣਗੇ ਵੀ ਹਾਂ ਵਾਕਈ ਲੈ ਆਈਏ। ਹਾਂਜੀ, ਇੱਕ ਆਹ ਸੋਫਾ ਬਾਈ ਜੀ, ਐਡੇ ਐਡੇ ਦਾ ਕੁਸ਼ਨ ਨੇ ਇਹਦੇ, ਠੀਕ ਹੈ ਨਾ।
ਇਧਰਲੀਆਂ ਬਾਰੀਆਂ ਦੱਸ ਦਿਓ ਵੀਰੇ। ਆ ਨਾਲ ਦੀ ਨਾਲ ਆ ਕਾਰਨਰ ਮਿਲ ਜਾਣਾ ਤੁਹਾਨੂੰ
ਹਾਂ, ਕਾਰਨਰ ਆ ਗਿਆ, ਬਟਨ ਪਏ ਹੋਏ ਨੇ, ਸਾਈਡ ਤੇ ਬਾਜੂ ਦਿਖਾ ਦਿਓ ਇਹਦਾ, ਬਹੁਤ ਸੋਹਣਾ ਲਗਜ਼ਰੀ ਮਾਡਲ ਹੈ।
ਜੀ। ਹਾਂ, ਦੋ ਉਧਰਲੇ ਪਾਸੇ ਛੋਟੀਆਂ ਮੰਨ ਲਾ ਵੀ ਜਿਹੜੇ ਹੁੰਦੇ ਆ ਗੋਲ ਬਫੀਆਂ ਆ ਗਈਆਂ ਤੇ ਆਹ ਛੋਟੇ ਚ ਆ ਗਿਆ ਹੈਗਾ।
ਆ ਬਾਜੂ ਆ ਗਿਆ, ਉਹ ਗੋਲ ਪਫੀਆਂ ਆ ਗਈਆਂ। ਹਾਂ, ਇਹ ਸੋਫੇ ਦਾ ਰੇਟ ਹੈਗਾ ਜੀ 57,000 58,000, ਪਰ ਅੱਜ ਦਾ ਰੇਟ ਹੈ 35,000।
ਜੀ
ਜਿਹਨੇ ਲੈ ਕੇ ਜਾਣਾ ਇਹਦਾ ਵੀ ਮੇਲਾ ਲੁੱਟ ਸਕਦਾ ਹੈਗਾ ਵੀ ਇਹੋ ਜਿਹਾ ਮਾਡਲ ਹੈ ਇਹ।
ਜੀ। ਜੇ ਕੋਈ ਨੇੜੇ ਤੇੜੇ ਆ ਤਾਂ ਮੁਫਤ ਵੀ ਘਰੇ ਲਿਜਾ ਸਕਦਾ ਹੈ, ਕਿਰਾਇਆ ਤਾਂ ਉੱਥੋਂ ਨਹੀਂ ਲਿਆ ਜਾਊਗਾ, ਪਰ ਇਹਦੇ ਪੈਸੇ ਦੇਣੇ ਪੈਣੇ।
ਹਾਂ, ਇਹ ਤਾਂ ਜਮਾ ਐ ਕੰਮ ਹੈਗਾ ਫਰੀ। ਹਾਂ, 20-25 ਕਿਲੋਮੀਟਰ ਦਾ ਤੁਹਾਨੂੰ ਫ੍ਰੀ ਛੱਡ ਦਾਂਗੇ।
ਫ੍ਰੀ ਸਰਵਿਸ ਆ।
35,000 ਰੁਪਏ ਦਾ ਸੋਫਾ ਹੈ।
ਬਸ 35,000 ਰੁਪਇਆ ਸੋਫਾ। ਤੁਸੀਂ ਵੀਡੀਓ ਸ਼ੇਅਰ ਕਰਕੇ ਆ ਜਿਓ, ਸਕਰੀਨਸ਼ਾਟ ਦਿਖਾ ਦਿਓ ਬਾਈ ਨੂੰ, 1000 ਖੰਡ ਹੋਰ ਵੀ ਬਾਈ ਮਾਨਤਾਨ ਕਰ
ਬਿਲਕੁਲ ਜੀ ਬਿਲਕੁਲ। ਆਹ 7 ਸੀਟਡ ਸੋਫਾ ਆ ਗਿਆ ਜੀ ਬਾਈ ਜੀ।
ਜੀ।
ਇਹ 7 ਸੀਟਡ ਸੋਫਾ 22, 23, 25, 28, 30 ਹਜ਼ਾਰ ਤੱਕ ਵਿਕੀ ਜਾਂਦਾ ਹੈ।
ਜੀ
ਆਪਾਂ ਸਿਰਫ 18,000 ਰੁਪਏ ਦੇ ਰਹੇ ਹਾਂ 7 ਸੀਟਡ ਸੋਫਾ, ਕਾਰਨਰ ਸੋਫਾ, ਜਿੱਥੇ ਮਰਜ਼ੀ ਲਿਜਾ ਕੇ 18,000 ਦਾ ਧਰ ਦਿਓ, 18,000 ਕੁੱਲ।
18,000 ਰੁਪਏ। ਇਹਦੇ 'ਚ ਵੀ ਬਾਈ ਆਪਾਂ ਮੰਨ ਲਾ ਵੀ ਜੇ ਕਿਸੇ ਨੇ ਆਪਾਂ ਨੂੰ ਸਪੈਸ਼ਲ ਤੌਰ ਤੇ ਆਰਡਰ ਦੇਣਾ ਹੋਵੇ, ਆਹ ਦਾ ਕਲਰ ਆ ਜਿਹੜਾ ਇਹਨਾਂ ਦਾ, ਉਹ ਵੀ ਆਪਾਂ ਨੂੰ ਚਵਾਇਆ।
ਹਾਂ, ਆਪਣੇ ਕੋਲੇ ਜੋ ਦਿਖਾ ਦਿਓ ਅੱਗੇ ਲਿਸਟ ਪਈ ਆ ਕਲਰਾਂ ਦੀ, ਸਾਰੇ ਟੋਟਲ ਕੱਪੜਾ ਲੱਗਿਆ ਹੋਇਆ ਹੈਗਾ, ਜਿਹਦੇ ਤੇ ਉਂਗਲ ਧਰ ਦਿੰਦੇ ਵੀ ਆਹ ਕਲਰ ਚਾਹੀਦਾ, ਉਹ ਤੁਹਾਨੂੰ ਉਹਦੀ ਲਵਾ ਕੇ ਨਾਲ ਦੀ ਨਾਲ ਤੀਜੇ ਦਿਨ ਭੇਜ ਦੇਣਾ ਆਪਾਂ, ਆਰਡਰ ਤਿਆਰ।
ਜੀ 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 ਜੀ। ਸਿਰਫ ਆਪਣੇ ਕੋਲ 3 ਦਿਨਾਂ ਬਾਅਦ ਸਮਾਨ ਆ ਜਿਹੜਾ ਬਣਿਆ ਅਗਲੇ ਦੇ ਘਰੇ।
ਹਾਂ, ਮਿਲ ਜਾਣਾ। ਇੱਥੇ ਆਓ, ਸਿਲੈਕਟ ਕਰੋ ਕੱਪੜਾ, ਜਿਹੜਾ ਮਿਲ ਗਿਆ ਉਹ ਤੀਜੇ ਜਾਂ ਚੌਥੇ ਦਿਨ ਤੁਹਾਡੇ ਘਰੇ ਪਹੁੰਚ ਜਾਣਾ ਸੋਫਾ।
ਜੀ, ਚੌਥੇ ਦਿਨ ਤੁਹਾਡੇ ਘਰੇ ਪਹੁੰਚਣਾ ਬਾਈ। ਨਾਲ ਦੀ ਨਾਲ ਜਿਹੜੇ ਬਾਈ ਦੇ ਮਗਰਲੇ ਪਾਸੇ ਫੈਕਟਰੀ ਦੇ ਵਿੱਚ ਸਮਾਨ ਬਣ ਰਿਹਾ, ਨਾਲ ਦੀ ਨਾਲ ਤਿਆਰ ਹੋ ਰਿਹਾ, ਉਹ ਵੀ ਤੁਹਾਨੂੰ ਦਿਖਾਉਣੇ ਆ।
ਹਾਂਜੀ ਹਾਂ,
ਆਜੋ ਕਰਾ, ਜੁੜੇ ਰਹੋ ਵੀਡੀਓ ਦੇ ਨਾਲ, ਸ਼ੇਅਰ ਕਰ ਦਿਓ। ਤੇ ਵੀਰੇ ਇਦਾਂ ਦਾ ਆਹ
ਆਪਣੇ ਕੋਲ ਇਹ ਪ੍ਰੈਸ ਟੇਬਲ ਆ ਗਿਆ ਵੀ 7-5 ਦਾ, ਆਪਣੇ ਕੋਲ ਆਈਟਮ ਹਰੇਕ ਮਿਲੂ, ਡਾਈਨਿੰਗ ਟੇਬਲ ਤੋਂ ਲੈ ਕੇ ਜਿੰਨਾ ਮਰਜ਼ੀ, ਚਾਹੇ 70,000 ਵਾਲਾ ਬੈੱਡ ਤਿਆਰ ਕਰਵਾ ਲਓ, ਫੋਟੋ ਲਿਆਓ।
ਜੀ ਜੀ।
ਜਿਸ ਨੂੰ 1.5 ਲੱਖ ਦਾ ਬੈੱਡ ਮਿਲਦਾ ਹੈਗਾ, ਤਾਂ ਤੁਹਾਨੂੰ ਉਹ 50,000 ਰੁਪਏ ਤਿਆਰ ਕਰਕੇ ਦੇਵਾਂਗੇ ਬੈੱਡ, ਡਾਈਨਿੰਗ ਟੇਬਲ।
ਜੀ। ਮਾਰਕੀਟ 'ਚੋਂ ਜਿਹੜਾ ਬੈੱਡ ਤੁਹਾਨੂੰ 1.5 ਲੱਖ ਰੁਪਏ ਦਾ ਮਿਲਦਾ ਤੇ ਉਹ ਬਾਈ ਸਿਰਫ ਹੀ ਆਪਾਂ ਨੂੰ 50 ਤੇ 60,000 ਰੁਪਏ ਦੇ ਵਿੱਚ ਵਿੱਚ ਦੇ ਦੂਗਾ।
50 ਤੇ 60,000 ਰੁਪਏ ਤਿਆਰ ਕਰ ਦਾਂਗੇ। ਹਾਂ, ਪਾਲ ਸਾਡੀ ਕੋਲ ਇਹ ਪ੍ਰੈਸ ਟੇਬਲ ਆ ਬਾਈ ਜੀ, 7-5 ਦਾ ਹੈਗਾ।
ਤੇ ਵੀਰੇ ਇਹ ਆਹ ਦਾ ਕੀ ਰੇਟ ਆ? ਜੀ
ਜਿਵੇਂ ਬਹੁਤ ਵਧੀਆ ਫਿਨਿਸ਼ਿੰਗ ਵਾਲਾ ਤਿਆਰ ਕਰਿਆ, ਆਪਣੇ ਕੋਲੇ ਬਹੁਤ ਜ਼ਿਆਦਾ ਸੇਲ ਹੋਣ ਵਾਲੀ ਚੀਜ਼ ਹੈ। ਡਬਲ ਲੌਕ ਹੈ ਇਹਦੇ, ਇੱਥੇ ਵੀ ਲੌਕ ਦਿੱਤਾ ਹੋਇਆ ਸੈਂਟਰ 'ਚ, ਇੱਥੇ ਵੀ ਲੌਕ ਹੈ।
ਜੀ ਜੀ
ਫੁੱਲ ਟੈਲੀ ਹੈਵੀ ਹੈ, ਨਹੀਂ ਵੀ ਆ ਟੈਲੀ ਰੋਜ਼ ਟੁੱਟ ਜਾਂਦੀ ਹੈਗੀ।
ਜੀ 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 ਜੀ।
ਸ਼ੌਕਰ ਡਬਲ ਲੱਗੇ ਹੋਏ ਨੇ ਇਹਦੇ ਪੂਰੇ ਫੁੱਲ ਵਧੀਆ।
ਜੀ ਵੀਰੇ।
ਇਹਦੀ ਕੁਆਲਿਟੀ ਇੰਨੀ ਹੈਵੀ ਹੈ, ਜਿਹੜਾ ਆਉਂਦਾ ਲੈ ਕੇ ਜਾਂਦਾ ਹੈ। ਇਹ 6500 ਰੁਪਏ ਦਾ ਬਾਈ ਜੀ, 6500 ਰੁਪਏ ਦਾ ਹੈਗਾ।
6500 ਰੁਪਏ।
ਪਰ ਤੁਹਾਡੀ ਵੀਡੀਓ ਦੇਖ ਕੇ ਸ਼ੇਅਰ ਕਰਕੇ ਜਾਂ ਜੋ ਕੋਈ ਬੰਦਾ ਆਉਂਦਾ ਵੀ ਹੈ ਵੀ ਬਾਈ ਮੈਂ ਉਹਦੀ ਵੀਡੀਓ ਦੇਖੀ ਸੀ, ਤਾਂ ਇਹ 5000 ਰੁਪਏ ਦਾ ਦੇ ਦਾਂਗੇ ਆਪਾਂ ਸਿਰਫ।
ਜੀ, ਸਿਰਫ 5000 ਰੁਪਏ ਦਾ, ਸਿਰਫ ਹੀ 5000 ਰੁਪਏ ਦਾ।
ਹਾਂ, 5000।
ਤੇ ਨਾਲ ਦੀ ਨਾਲ ਬਾਈ ਦੇ ਇਧਰਲੇ ਪਾਸੇ ਜਿਹੜਾ ਮਤਲਬ ਵੀ ਤਿਆਰ ਆ ਜਿਹੜਾ ਸਮਾਨ ਹੁੰਦਾ ਏ, ਆਪਦੇ ਬਾਈ ਹੱਥੀਂ ਕੱਪ ਬੋਰਡ ਤਿਆਰ ਕਰਦਾ ਏ। ਕਈਆਂ ਦੇ ਮੰਨ ਲਾ ਵੀ ਮਨ ਦੇ ਵਿੱਚ ਇਹ ਵਹਿਮ ਹੋ ਜਾਂਦਾ ਵੀ ਬਾਈ ਪਤਾ ਨਹੀਂ ਕਿੱਥੇ ਤਿਆਰ ਕਰੀ ਜਾਂਦਾ ਏ, ਕਿਤੋਂ ਹੋਰ ਤਿਆਰ ਕਰਕੇ ਬਾਈ ਲਿਆ ਗਿਆ ਆਪਦੇ ਮੰਨ ਲਾ ਵੀ ਵੀਡੀਓ 'ਚ ਦਿਖਾਈ ਜਾਂਦਾ ਏ।
ਹਾਂਜੀ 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 ਹਾਂਜੀ। ਇਹ ਬਾਈ ਜੀ ਕੱਚਾ ਮਾਲ ਤਿਆਰ ਹੋ ਰਿਹਾ,
ਇਹ ਬਾਈ ਦਾ ਦੇਖੋ ਕੱਚਾ ਮਾਲ ਤਿਆਰ ਹੋ ਰਿਹਾ ਤੇ ਨਾਲ ਦੀ ਨਾਲ ਪੂਰਾ ਮਾੜਾ ਜਿਹਾ ਨੇੜੇ ਆ ਕੇ ਦਿਖਾ, ਦੇਖੋ ਇੱਧਰ
ਹਾਂ, ਸਾਰਾ ਪਲਾਈ ਚ ਆ ਬਾਈ ਜੀ ਇਹ, ਕੋਈ ਚਾਈਨਾ ਪਲਾਈ ਨਹੀਂ, ਕੋਈ ਗੱਤਾ ਨਹੀਂ, ਕੁਛ ਨਹੀਂ, ਮੇਖਾਂ ਨਾਲ ਸਾਰੀ ਠੁਕਾਈ ਹੋਈ ਵੀ ਹੈਗੀ।
ਇਹ ਪਲਾਈ ਜਾ ਸਾਰਾ ਆ ਵਿੱਚੋਂ ਆ ਦੇਖੋ, ਤੁਹਾਨੂੰ ਮੰਨ ਲਾ ਪਤਾ ਵੀ ਲੱਗੂਗਾ ਵੀ ਮੇਖਾਂ ਲੱਗੀਆਂ ਹੋਈਆਂ ਜੀ।
ਹਾਂ, ਆ ਉਹ ਤਿਆਰ ਹੋਈ ਜਾਂਦਾ ਜੀ ਉਹਦੇ ਕੱਚਾ, ਇਦੋਂ ਬਿਨਾ ਪੇਂਟ ਤੋਂ ਦਿਖਾ ਦਿੰਦੇ ਸਾਨੂੰ।
ਹਾਂ, ਉਹ ਬਿਨਾਂ ਪੇਂਟ ਤੋਂ ਦਿਖਾਓ, ਬਿਨਾਂ ਪੇਂਟ ਤੋਂ ਦਿਖਾਓ। ਕਈ ਵਾਰ ਬਾਈ ਅਗਲੇ ਦੇ ਨਾ ਮਨ 'ਚ ਵਹਿਮ ਹੋ ਜਾਂਦੀ ਇਹ ਗੱਲ ਦਾ। ਆਹ ਦੇਖੋ, ਲੈ
ਇਸ ਤਰ੍ਹਾਂ ਅਲਮਾਰੀ ਤਿਆਰ ਹੁੰਦੀ ਹੈ ਸਾਰੀ ਪਲਾਈ ਦੀ ਜੀ।
ਦੇਖੋ ਜੀ
ਫਿਰ ਇਹਦੀ ਫਿਨਿਸ਼ਿੰਗ ਹੁੰਦੀ ਹੈ, ਪੇਂਟ ਹੁੰਦਾ ਹੈ, ਫਿਰ ਬਾਹਰਲੇ ਪੱਲੇ ਲੱਗਦੇ ਨੇ, ਫਿਰ ਜਾ ਕੇ ਆਹ ਅਲਮੀਰਾ ਤਿਆਰ ਹੁੰਦੀ ਹੈਗੀ। ਜਿਵੇਂ ਆਹ 7-4 ਚ ਹੋਊਗੀ, ਦੇਖਣ 'ਚ ਲੱਗਦੀ ਹੈ ਨਾ ਵੀ ਘਰੀ ਤਿਆਰ ਕਰਾਈ ਹੈ, ਮਿਸਤਰੀ ਨੂੰ ਘਰੇ ਵਾੜਨ ਦੀ ਲੋੜ ਨਹੀਂ ਤੁਹਾਨੂੰ।
ਜੀ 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 ਜੀ। ਬਾਬਾ ਤੁਸੀਂ ਇੱਕ ਇਹਦਾ ਸਮਾਨ ਇੱਕ ਦਿਖਾਉਣਾ ਹੈਗਾ ਬਾਈ ਨੂੰ, ਫੋਟੋਆਂ ਪਾਉਣੀਆਂ ਹੈਗੀਆਂ।
ਹਾਂ, ਵੀ ਆਹ ਚੀਜ਼ ਤਿਆਰ ਕਰ ਲਓ।
ਇਦਾਂ ਦੀ ਚੀਜ਼ ਚਾਹੀਦੀ ਹੈ ਸਾਨੂੰ, ਇਦਾਂ ਦਾ ਸਮਾਨ ਚਾਹੀਦਾ ਹੈਗਾ, ਇਦਾਂ ਦੀ ਮੰਨ ਲਾ ਵੀ ਇਹ ਜਿਹੜੀ
ਥੱਲੇ ਸ਼ੂ ਰੈਕ ਹੈ, ਜਿੰਨੀਆਂ ਮਰਜ਼ੀ ਜੁੱਤੀਆਂ ਰੱਖੋ ਆਰਾਮ ਨਾਲ, ਆਟੋਮੈਟਿਕ।
ਜੀ
10 ਸਾਲ, 15 ਸਾਲ, 20 ਸਾਲ ਇਹਦੀ ਟੈਲੀ ਨਹੀਂ ਖਰਾਬ ਹੁੰਦੀ ਜੀ।
ਜੀ ਆ ਅੰਦਰੋਂ ਮੰਨ ਲਾ ਜਿਹੜੀਆਂ ਆਪਾਂ ਜਿਹੜੀਆਂ ਹੁੰਦੀਆਂ ਆ ਬਾਜ਼ਾਰਾਂ ਦੀਆਂ ਬਾਰੀਆਂ ਬਣੀਆਂ ਹੁੰਦੀਆਂ, ਕੱਪ ਬੋਰਡ ਬਣੇ ਵੇ ਹੁੰਦੇ ਆ, ਉਹ ਗੱਤੇ ਵਾਲੀਆਂ ਅੰਦਰ ਉਹ ਦੇਖਣ ਨੂੰ ਤੁਹਾਨੂੰ ਬਹੁਤ ਸੋਹਣੀਆਂ ਲੱਗਣਗੀਆਂ, ਪਰ ਥੋੜਾ ਸਮਾਂ ਪੈ ਕੇ 2-4 ਸਾਲ ਪੈ ਕੇ ਉਹ ਖਰਾਬ ਹੋ ਜਾਣੀ ਹੈ।
ਉਹ ਗੱਤੇ ਵਾਲੀਆਂ ਹੁੰਦੀਆਂ ਜੀ। ਹਾਂ, ਫਿਨਿਸ਼ਿੰਗ।
ਤੇ ਬਾਈ ਇੱਥੇ ਫਿਰ ਪੈਸੇ ਪੂਸੇ ਰੱਖ ਸਕਦਾ।
ਹਾਂਜੀ ਹਾਂਜੀ ਹਾਂਜੀ, ਜਿੰਨੇ ਮਰਜ਼ੀ ਰੱਖੋ ਜੀ। ਇਹ 'ਚ ਲੋਕਰ ਆ ਗਿਆ, ਹੈਵੀ ਹੈਵੀ ਲੋਕ ਲੱਗਿਆ ਹੋਇਆ ਇਹਦੇ 'ਚ। ਐ ਥੋੜਾ ਵੀ ਕੋਈ ਚਾਬੀ ਨਾ ਖੋਲ ਕੇ ਜਾਂ ਪੱਟ ਕੇ ਲੈ ਜਾਓ ਇਹਨੂੰ।
ਪੱਟ ਕੇ ਲੈ ਜਾਊ, ਲੈ ਕੇ ਤਾਂ ਫਿਰ ਬਾਹਰ ਕੋਈ ਜਾਊ ਚੱਕ ਕੇ ਅਗਲਾ।
ਬਾਕੀ ਹੈਗੀ ਤਾਂ ਉਹ ਅਗਲਾ ਕਹਿੰਦਾ ਅਲਮਾਰੀ ਸੋਹਣੀ, ਅਲਮਾਰੀ ਜਾ ਕੇ ਲੈ ਜਾਓ।
ਹਾਂ, ਤੇ ਆਹ ਉਹੀ ਹੈ ਵੀਰੇ ਜਿਹੜੇ ਆਪਾਂ ਅੰਦਰ ਉਧਰ ਦਿਖਾ ਕੇ ਆਏ ਆ, ਤੇ 7x7 ਦੀ ਆ।
ਹਾਂ, ਇਹ 7x7 ਦੀ ਆ ਗਈ ਜੀ,
ਜਿਹੜਾ ਬਾਈ ਵੀਡੀਓ ਸ਼ੇਅਰ ਕਰਕੇ ਆਊਗਾ, ਬਾਈ ਨੂੰ ਸਕਰੀਨ ਸ਼ਾਟ ਦਿਖਾਊਗਾ, ਉਹਨੂੰ ਸਪੈਸ਼ਲ ਤੌਰ ਤੇ 1000 ਰੁਪਏ ਦਾ ਤੁਸੀਂ ਹੋਰ ਡਿਸਕਾਊਂਟ ਲੈ ਸਕਦੇ ਆ।
ਉਹਨੂੰ ਹੋਰ ਡਿਸਕਾਊਂਟ ਦਿੱਤਾ ਜਾਊ। ਬਿਲਕੁਲ ਜੀ,
ਤੇ ਬਾਈ ਬਣਿਆ ਨਾ ਪਿੰਡ ਵਾਲੇ ਜਿਹੜੇ ਮੁੰਡੇ ਆ, ਪਿੰਡ ਵਾਲੇ ਕੰਮ ਕਰਦੇ ਆ, ਕਿਸੇ ਵੀ ਪਿੰਡ 'ਚ ਕੰਮ ਕਰਦੇ ਆ, ਤੁਹਾਡੇ ਨੇੜੇ ਤੇੜੇ ਕੋਈ ਵੀ ਕੰਮ ਕਰਦਾ ਹੈ, ਪਿੰਡ ਵਾਲੇ ਮੁੰਡਿਆਂ ਦੀ ਨਾ ਸਪੋਰਟ ਕਰਿਆ ਕਰੋ, ਕਿਉਂਕਿ ਪੰਜਾਬ ਆਪਣਾ ਨਾ ਬਾਹਰ ਨੂੰ ਭੱਜੀ ਜਾ ਰਿਹਾ ਏ, ਪਿੰਡ 'ਚ ਕੋਈ ਨਹੀਂ ਰਹਿ ਕੇ ਰਾਜੀ ਹੈਗਾ ਤੇ ਨਾ ਹੀ ਪਿੰਡ 'ਚ ਕੋਈ ਕੰਮ ਕਰਕੇ ਰਹਿ ਗਈ।
ਬਿਲਕੁਲ ਜੀ।
ਰਾਜੀ ਆ।
ਬਿਲਕੁਲ
ਮਤਲਬ ਪਿੰਡ ਵਾਲੇ ਮੁੰਡੇ ਆ, ਉਹਨਾਂ ਦੀ ਸਪੋਰਟ ਲਾਜ਼ਮੀ ਕਰਿਆ ਕਰੋ।
ਜ਼ਰੂਰ ਹੈ ਜੀ, ਹੱਕ ਬਣਦਾ। ਜੇਕਰ ਪਹਿਲੀ ਗੱਲ ਤਾਂ ਐਡ ਕਰਾਉਣ ਦੀ ਮੈਂ ਕੋਸ਼ਿਸ਼ ਇਸੇ ਕਰਕੇ ਕੀਤੀ ਹੈ।
ਜੀ।
ਅਗਲਾ ਕਹਿੰਦਾ ਪਿੰਡ 'ਚ ਯਾਰ ਕਿੱਥੇ ਤੂੰ ਬੈਕਵਰਡ ਜਿਹੇ ਏਰੀਏ 'ਚ ਬੈਠਾ, ਸ਼ਹਿਰ 'ਚ ਕਰ ਲੈਂਦਾ।
ਜੀ ਜੀ ਜੀ
ਆਪਾਂ ਕੋਸ਼ਿਸ਼ ਇਹ ਕਰੀਏ ਵੀ ਮੈਨੂੰ ਦੇਖ ਕੇ ਚਾਰ ਹੋਰ ਕਰਨ।
ਜੀ।
ਮੈਂ ਆਪਦੇ ਯਾਰਾਂ ਮਿੱਤਰਾਂ ਨੂੰ ਇਹ ਸਲਾਹ ਦਿੰਦਾ ਵੀ ਇੱਥੇ ਕੋਈ ਤੁਸੀਂ ਕੱਪੜੇ ਦਾ ਖੋਲੋ, ਕਿਹਦਾ ਮਰਜ਼ੀ ਖੋਲੋ, ਤੁਹਾਡੇ ਕੋਲ ਬ੍ਰਾਂਡ ਹੋਣਾ ਚਾਹੀਦਾ, ਨਾਮ ਹੋਣਾ ਚਾਹੀਦਾ, ਕੁਆਲਿਟੀ ਹੋਣੀ ਚਾਹੀਦੀ ਹੈ, ਚੱਲ ਕੇ ਲੋਕ ਤੁਹਾਡੇ ਕੋਲ ਵੀ ਆਉਣਗੇ। ਇਹ ਨਹੀਂ ਹੈਗਾ ਵੀ ਤੁਸੀਂ ਕਿਤੇ ਮਰਜ਼ੀ ਬਹਿ ਜਾਓ, ਕੰਮ ਤੁਹਾਡਾ ਉੱਥੇ ਹੀ ਚੱਲਣਾ ਹੈ।
ਜੀ।
ਉਹ ਬਾਈ ਮੂਸੇ ਵਾਲੇ ਨੂੰ ਫੋਲੋ ਕਰਦੇ ਆ, ਫਰੰਟ ਤੇ ਮੂਸੇ ਵਾਲੇ ਦੀ ਫੋਟੋ ਲੱਗੀ ਹੈ।
ਜੀ ਜੀ ਜੀ
ਜਮਾ ਟਿੱਬਿਆਂ 'ਚ ਬਹਿ ਕੇ ਬੰਦੇ ਨੇ ਕਰਿਆ ਨਾ ਕੰਮ, ਚੰਡੀਗੜ੍ਹ ਵਾਲੇ ਇੱਥੇ ਆਉਣ ਲਾਤੇ।
ਜੀ। ਜੀ।
ਉਹ ਗੱਲ ਬੰਬੇ ਵਾਲੇ।
ਬੰਬੇ ਤੱਕ ਦੇ ਆਉਂਦੇ, ਬੰਬੇ ਤੱਕ ਦੇ ਆਉਂਦੇ।
ਪਰ ਮੇਰੇ ਕੋਲੇ ਕਸਮ ਲੱਗੇ, ਆਪਾਂ ਝੂਠ ਨਹੀਂ ਬੋਲਦੇ, ਪਰਸੋਂ ਦੇ ਮੈਥੋਂ ਫੋਨ ਨਹੀਂ ਸੁਣੇ ਜਾਂਦੇ।
ਜੀ।
ਤੇ ਮੋਹਾਲੀ ਤੋਂ, ਜੀਰਕ ਤੋਂ, ਲੁਧਿਆਣੇ ਤੋਂ, ਪਟਿਆਲੇ ਤੋਂ ਗੱਦਿਆਂ ਖਾਤਰ।
ਜੀ।
ਬਾਈ ਜੀ ਗੱਦਾ ਡਿਲੀਵਰ ਕਰ ਦੋਗੇ? ਮੈਂ ਕਿਹਾ ਇੱਥੋਂ ਮਿਲ ਲੈ ਲਓ ਤੁਸੀਂ, ਤੁਹਾਡੇ ਕੋਲ ਮਿਲਦਾ ਨਹੀਂ? ਕਹਿੰਦੇ ਨਹੀਂ ਬਾਈ ਜੀ, ਕਹਿੰਦੇ ਗੱਦਾ ਇਹਦੇ ਨਾਲ ਦਾ ਸਾਨੂੰ ਤੁਹਾਡੇ ਤੋਂ ਹੀ ਲੈਣਾ ਚਾਹੀਦਾ। ਆਪਾਂ ਸਪੈਸ਼ਲ ਡਿਲੀਵਰ ਕਰਦੇ ਹਾਂ, ਫੋਨ ਕਰੋ, ਵੀਡੀਓ ਕਾਲ ਕਰੋ, ਤੁਹਾਨੂੰ ਦਿਖਾਵਾਂਗੇ, ਤੁਹਾਡੇ ਘਰੇ ਪਹੁੰਚਣ ਦੇ ਪੈਸੇ ਲਵਾਂਗੇ।
ਜੀ। ਤੇ ਵੀਰੇ ਇਹ ਬਾਈ ਨਾ ਫੋਨ ਵਾਲੀ ਝੂਠ ਨਹੀਂ ਗੱਲ ਕਰਦਾ, ਸਾਨੂੰ ਵੀ ਅੱਧਾ ਘੰਟਾ ਮੰਨ ਲਾ ਬਹਿਣਾ ਪੈ ਗਿਆ ਵੀ ਬਾਈ ਨੂੰ ਐਂ ਕਹਿਣਾ ਪਿਆ, ਬਾਈ ਬਣਾ ਅੱਧਾ ਘੰਟਾ ਫੋਨ ਬੰਦ ਕਰ ਲਾ ਆਪਦਾ, ਵੀ ਫੇਰ ਵੀਡੀਓ ਕੀਤੀ ਆ, ਇੰਨੇ ਬਾਈ ਨੂੰ ਫੋਨ ਆਉਂਦੇ ਆ।
ਹਾਂਜੀ, ਹਾਂ, ਹਾਂ, ਹਾਂ। ਬਿਲਕੁਲ ਜੀ, ਬਿਲਕੁਲ।
ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਦੱਬ ਕੇ ਸਪੋਰਟ ਕਰ ਦਿਓ।
ਜੀ।
3 ਮਹੀਨਿਆਂ ਬਾਅਦ ਬਾਈ ਇੱਕ ਹੋਰ ਆਫਰ ਰੱਖਣ ਜਾ ਰਿਹਾ, ਜਿਹੜੇ ਆਪਣੇ ਭੈਣਾਂ ਦੇ ਵਿਆਹ ਹੋਣੇ ਆ ਉਹਨਾਂ ਦੇ ਲਈ।
ਵੀ ਜੀ ਉਹ ਤੁਹਾਡੇ ਦੀ ਵੀਡੀਓ ਕਰਾਵਾਂਗੇ ਆਪਾਂ ਸਾਰੀ, ਉਹਦੇ ਵਿੱਚ ਪਾ ਦਾਂਗੇ ਆਫਰ।
ਜੀ, ਉਹਦੇ ਵਿੱਚ ਆਫਰ ਪਾਵਾਂਗੇ। ਅਗਲੀ ਵੀਡੀਓ ਹੋਰ ਲੈ ਕੇ ਤੁਹਾਡੇ ਲਈ ਮਤਲਬ 2-3 ਮਹੀਨੇ ਨਹੀਂ ਆਵਾਂਗੇ। ਜਿਹੜੇ ਭੈਣਾਂ ਦੇ ਵਿਆਹ ਕਰਨੇ ਆ, ਫਰਨੀਚਰ ਚਾਹੀਦਾ, ਉਹ ਆਪਾਂ ਇੱਥੋਂ ਤੁਹਾਨੂੰ ਬਾਈ ਤੋਂ ਲੈ ਕੇ ਦਵਾਂਗੇ ਜਾਇਜ਼ ਰੇਟ ਤੇ।
ਬਿਲਕੁਲ ਜੀ, ਬਿਲਕੁਲ।
ਧੰਨਵਾਦ ਵੀਰੇ।
ਠੀਕ ਹੈ ਜੀ, ਓਕੇ, ਧੰਨਵਾਦ ਜੀ।